ਮੈਨੂੰ ਪਾਰਟਿਕੂਲਰਲੀ ਨਾ ਟਾਰਗੇਟ ਕੀਤਾ ਜਾਂਦਾ ਸਾਰੀ ਸਰਕਾਰ ਵੱਲੋਂ, ਔਰ ਸਪੀਕਰ ਨੂੰ ਹਦਾਇਤ ਆ ਕਿ ਖਹਿਰੇ ਨੂੰ ਕਦੀ ਬੋਲਣ ਨਹੀਂ ਦੇਣਾ।
ਹੂੰ
ਬੇਅਦਬੀਆਂ ਦਾ ਇਨਸਾਫ ਤੁਰਿਆ ਫਿਰਦਾ ਹਲੇ।
ਹੂੰ
ਡੇਰਾ ਸੱਚਾ ਸੌਦਾ ਦੇ ਸਾਧ ਦੇ ਖਿਲਾਫ ਦੋ ਸੌ ਪਚਾਨਵੇਂ ਇਹਦੀ ਮਨਜ਼ੂਰੀ ਨਹੀਂ ਦੇ ਰਿਹਾ ਭਗਵੰਤ ਮਾਨ। ਸਪੀਕਰ ਪੰਜਾਬ ਵਿਧਾਨ ਸਭਾ ਦਾ ਐਡਾ ਨਿਹੱਥਾ ਵਾ ਕਿ ਆਪਣੇ ਜ਼ਿਲ੍ਹੇ ਵਿੱਚ ਫਰੀਦਕੋਟ 'ਚ ਆਪਣੇ ਹਲਕੇ ਕੋਟਕਪੂਰੇ ਦੇ ਕਿਸੇ ਪੁਲਿਸ ਅਫਸਰ ਦੇ ਖਿਲਾਫ ਕਾਰਵਾਈ ਨਹੀਂ ਕਰਦਾ। ਤੇ ਜਿਹੜੇ ਬਾਨਵੇਂ ਬੰਦੇ ਨੇ ਉਹਨਾਂ ਚੋਂ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਇਹ ਇਕਾਨਵੇਂ ਦਾ ਬੰਧੂਆ ਮਜ਼ਦੂਰ ਨੇ।
ਹੂੰ ਹੂੰ
ਔਰ ਇਹ ਉਹ ਸਪੀਕਰ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਜਨਤਕ ਇਕੱਠ ਵਿੱਚ ਇਹਨੇ ਸਹੁੰ ਖਾਧੀ ਹੋਈ ਆ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਨਾ ਕਿ ਮੈਂ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਬਹਿਬਲ ਕਲਾਂ ਦਾ ਕਤਲ ਮੈਂ ਇਨਸਾਫ ਲੈ ਕੇ ਦਊਂਗਾ।
ਹੂੰ ਸੁਖਪਾਲ ਸਿੰਘ ਖਹਿਰਾ ਨੂੰ ਵੀ ਭਗਵੰਤ ਮਾਨ ਦੇ ਨਾਲ ਨਿੱਜੀ ਰੰਜਿਸ਼ ਆ। ਵਾਰ-ਵਾਰ ਸਵੇਰੇ ਉੱਠਣ ਸਾਰ ਚਾਹ ਮਗਰੋਂ ਪੀਂਦੇ ਨੇ, ਪਹਿਲਾਂ ਭਗਵੰਤ ਸਿੰਘ ਮਾਨ ਨੂੰ ਉਹ ਗਾਲਾਂ ਕੱਢਣ ਲੱਗ ਜਾਂਦੇ, ਘੇਰਨ ਲੱਗ ਜਾਂਦੇ ਨੇ, ਸਵਾਲ ਚੁੱਕਣ ਲੱਗ ਜਾਂਦੇ ਨੇ।
ਜਿਹੜੇ ਕਹਿੰਦੇ ਸੀ ਅਸੀਂ ਕਰਜ਼ਾ ਘਟਾਵਾਂਗੇ, ਉਹਨਾਂ ਨੇ ਸੱਤਰ ਅੱਸੀ ਹਜ਼ਾਰ ਕਰੋੜ ਰੁਪਏ ਕਰਜ਼ਾ ਹੋਰ ਚਾੜ੍ਹ ਦਿੱਤਾ।
ਹੂੰ
ਕੀ ਸਾਡਾ ਫਰਜ਼ ਨਹੀਂ ਇਹਨਾਂ ਨੂੰ ਕੁਐਸਚਨ ਕਰਨਾ?
ਪਰ ਉਹ ਕਹਿੰਦੇ ਇਕੱਲੇ ਖਹਿਰਾ ਸਾਹਿਬ ਨੂੰ ਇਸ਼ੂ ਦਿੰਦੇ ਆ, ਖਹਿਰਾ ਸਾਹਿਬ ਨੂੰ ਪੰਜਾਬ ਦੀ ਚਿੰਤਾ, ਇਹਨਾਂ ਦੀ ਪਾਰਟੀ ਦੇ ਵਿੱਚ ਆਪੋਜੀਸ਼ਨ 'ਚ ਹੋਰ ਵੀ ਲੀਡਰ ਬੈਠੇ ਨੇ।
ਸਾਡਾ ਲੀਡਰ ਆਫ ਆਪੋਜੀਸ਼ਨ ਬੋਲ ਤਾਂ ਰਿਹਾ, ਹੋਰ ਹੁਣ ਚਪੇੜਾਂ ਤਾਂ ਮਾਰਨੋਂ ਰਹੇ ਅਸੀਂ। ਕੁਐਸਚਨ ਹੈ ਕੁਐਸਚਨ ਹੈ ਇੱਕ
ਕਿਉਂਕਿ ਜਦੋਂ ਖਹਿਰਾ ਸਾਹਿਬ ਤੁਸੀਂ ਅੱਜ ਬਾਈਕਾਟ ਕਰਕੇ ਘਰੇ ਬੈਠ ਗਏ ਨਾ, ਤਾਂ ਉਦੋਂ ਸਵਾਲ ਇਹ ਖੜਾ ਹੋਣ ਲੱਗ ਗਿਆ, ਕਹਿੰਦੇ ਇਹਨਾਂ ਦੀ ਤਾਂ ਆਪਸ 'ਚ ਨਹੀਂ ਬਣਦੀ, ਦੇਖੋ ਇਕੱਲੇ ਬਾਈਕਾਟ ਕਰਕੇ ਬਹਿ ਗਏ, ਬਾਕੀ ਸਾਰੇ ਜਾ ਕੇ ਸੈਸ਼ਨ ਅਟੈਂਡ ਕਰ ਰਹੇ।
ਕੁਐਸਚਨ ਇਹ ਹੈਗਾ, ਕੁਐਸਚਨ ਮੈਂ ਦੱਸ ਕੇ ਆਇਆ ਸੀ। ਤੁਸੀਂ ਮੈਨੂੰ ਦੱਸੋ ਭਗਵੰਤ ਮਾਨ ਦੇ ਕੋਲ ਬੇਅਦਬੀਆਂ ਦਾ ਕੀ ਜਵਾਬ ਹੈ? ਅਸੀਂ ਮਸਲਾ ਉਠਾਇਆ ਕਿ ਤੁਸੀਂ ਦੋ ਸੌ ਪਚਾਨਵੇਂ ਏ ਦੀ ਜਿਹੜੀ ਮਨਜ਼ੂਰੀ ਕਿਉਂ ਨਹੀਂ ਦਿੰਦੇ? ਉਹਨੇ ਬੋਲਿਆ ਕੁਛ ਨਹੀਂ, ਕੋਈ ਜਵਾਬ ਹੀ ਨਹੀਂ ਦਿੱਤਾ।
ਹੂੰ
ਸਰਕਾਰ ਜਿਹੜੀ ਆ ਇਹ ਮੋਦੀ ਨਾਲੋਂ ਵੀ ਵੱਡੀ ਤਾਨਾਸ਼ਾਹ ਵਾ, ਔਰ ਮੈਨੂੰ ਦਾਅਵੇ ਨਾਲ ਕਹਿ ਸਕਦਾ ਕਿ ਕੇਜਰੀਵਾਲ ਅੰਦਰ ਆ ਹੁਣ ਜੇਲ੍ਹ 'ਚ।
ਹੂੰ ਹੂੰ
ਉਹਨੂੰ ਹੁਣ ਅਹਿਸਾਸ ਹੁੰਦਾ ਹੋਊਗਾ ਕਿ ਯਾਰ ਬਹੁਤ ਵੱਡਾ ਕੰਮ ਗਲਤ ਕੀਤਾ। ਕਦੀ ਕਿਸੇ ਦਿਨ ਭਗਵੰਤ ਮਾਨ ਨੂੰ ਜੇਲ੍ਹ 'ਚ ਬੈਠਣਾ ਹੋਊਗਾ, ਇਹਦੇ ਸਾਹਮਣੇ ਸਾਰੀ ਰੀਲ ਘੁੰਮ ਜਾਣੀ ਮੈਂ ਕੀ ਕੀ ਜ਼ਿਆਦਤੀ ਕੀਤੀ ਹੈ। ਜਿਹੜੇ ਬੰਦੇ ਬੀਜੇਪੀ ਨੂੰ ਕਹਿੰਦੇ ਨੇ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੇ, ਕੀ ਪੰਜਾਬ ਪੁਲਿਸ ਦਾ ਦੁਰਉਪਯੋਗ ਘੱਟ ਕੀਤਾ ਇਹਨਾਂ ਨੇ ਪੰਜਾਬ ਦੇ ਵਿੱਚ?
ਹੂੰ
ਤੁਹਾਡੇ ਸਾਹਮਣੇ ਆ ਸਾਰਾ ਕੁਝ। ਜਿਹੜੇ ਬਦਲਾਵ ਕਹਿੰਦੇ ਸੀ ਨਾ, ਆਪਾਂ ਨੂੰ ਹੁਣ ਸਮਝ ਲੈਣਾ ਚਾਹੀਦਾ ਕਿ ਇਹਨਾਂ ਦਾ ਬਦਲਾਵ ਦਾ ਮਕਸਦ ਤੇ ਮਨਸ਼ਾ ਇਹ ਸੀਗੀ ਕਿ ਅਸੀਂ ਬੇੜਾ ਗਰਕ ਕਰਾਂਗੇ, ਅਸੀਂ ਥੱਲੇ ਨੂੰ ਲੈ ਕੇ ਜਾਵਾਂਗੇ।
ਹੂੰ
ਬਦਲਾਵ ਤਾਂ ਚੰਗਾ ਨਾ ਹੁੰਦਾ। ਅੱਠ ਦਸ ਲੈਕਸਸ ਗੱਡੀਆਂ ਰੱਖ ਲੀਆਂ, ਆਹ ਬੁਲਟ ਪ੍ਰੂਫ ਸ਼ੀਸ਼ੇ 'ਚ ਖੜੇ ਹੋਣ ਦਾ ਕੀ ਮਤਲਬ ਹੈ ਜੀ, ਦੱਸਿਓ ਜ਼ਰਾ।
ਸਿਕਿਉਰਿਟੀ ਨੂੰ ਲੈ ਕੇ ਵੀ ਖਹਿਰਾ ਸਾਹਿਬ। ਹੂੰ ਹੂੰ
ਪੰਦਰਾਂ ਅਗਸਤ ਨੂੰ ਦਸ ਮਿੰਟ ਦਾ ਭਾਸ਼ਣ ਸੀ, ਸੋਲਾਂ ਲੱਖ ਰੁਪਇਆ ਖਰਚ ਦਿੱਤਾ।
ਜੀ
ਕੱਲ੍ਹ ਇਹਨਾਂ ਦੇ ਜਿੰਨੇ ਮੈਂਬਰਸ ਬੋਲੇ, ਨਿੱਜਰ ਬੋਲਿਆ, ਡਾਕਟਰ ਨਿੱਜਰ ਅੰਮ੍ਰਿਤਸਰ ਦਾ, ਕਿ ਯਾਰ ਅੰਮ੍ਰਿਤਸਰ ਦੇ ਬਾਹਰ ਜੀ ਇੱਕ ਪਾਰਕਿੰਗ ਆ ਦਰਬਾਰ ਸਾਹਿਬ ਦੇ ਬਾਹਰ, ਉਹ ਮਾਫੀਆ ਦੇ ਹੱਥ 'ਚ ਆ।
ਹੂੰ
ਜਿਹੜਾ ਇੱਕ ਐਮਐਲਏ ਮਿਨਿਸਟਰ ਆਪਣੇ ਹਲਕੇ ਦੀ ਇੱਕ ਪਾਰਕਿੰਗ ਦਾ ਮਸਲਾ ਨਹੀਂ ਹੱਲ ਕਰ ਸਕਦਾ, ਉਹ ਤੋਂ ਤੁਸੀਂ ਕੀ ਉਮੀਦ ਭਾਲਦੇ ਹੋ?
ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਕੁਰਸੀ ਕਹਿੰਦੇ ਟੇਢੀ ਸੀਗੀ, ਕੀ ਤੁਸੀਂ ਨਹੀਂ ਨੋਟ ਕੀਤਾ ਉਹ ਕੀ ਘਟਨਾ ਕੀ ਵਾਪਰੀ, ਕਿਉਂ ਕੁਰਸੀ ਬਿਲਕੁਲ ਟੇਢੀ ਸੀਗੀ?
ਬੰਦੇ ਹੀ ਟੇਢੇ ਨੇ, ਹੁਣ ਕੁਰਸੀ ਕੀ ਟੇਢੀ ਕਰ ਲਓ ਜਾਂ ਸਿੱਧੀ ਕਰ ਲਓ, ਬੰਦੇ ਹੀ ਟੇਢੇ ਨੇ।
ਹੂੰ ਪੰਜਾਬ ਵਿਧਾਨ ਸਭਾ ਦਾ ਦੋ ਦਿਨ ਦਾ ਸੈਸ਼ਨ ਬੁਲਾਇਆ ਜਾਂਦਾਗਾ, ਪਰ ਪਹਿਲੇ ਦਿਨ ਹੀ ਰੌਲਾ ਪੈ ਜਾਂਦਾ। ਸੁਖਪਾਲ ਸਿੰਘ ਖਹਿਰਾ ਕਾਂਗਰਸ ਲੀਡਰ ਦੇ ਵੱਲੋਂ ਨਿੱਜੀ ਤੌਰ ਦੇ ਉੱਤੇ ਬਾਈਕਾਟ ਕੀਤਾ ਜਾਂਦਾ, ਵੱਡੇ ਸਵਾਲ ਖੜੇ ਕੀਤੇ ਜਾਂਦੇ ਨੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਉੱਤੇ। ਕਿਹਾ ਜਾਂਦਾ ਕਿ ਉਹਨਾਂ ਨੇ ਆਪਣੀ ਨਿੱਜੀ ਰੰਜਿਸ਼ ਨੂੰ ਵਿਧਾਨ ਸਭਾ ਦਾ ਜਿਹੜਾ ਇੱਕ ਮੰਚ ਬਣਾ ਲਿਆ, ਜਿੱਥੇ ਉਹਨਾਂ ਨੇ ਇੱਕ ਏਐਸਆਈ ਦਾ ਜਿਹੜਾ ਮੁੱਦਾ ਡਿਸਕਸ ਕੀਤਾ। ਹਾਲਾਂਕਿ ਪੰਜਾਬ ਦੇ ਬਹੁਤ ਵੱਡੇ ਮੁੱਦੇ ਨੇ, ਗੰਭੀਰ ਸਮੱਸਿਆਵਾਂ ਪੰਜਾਬ ਦੀਆਂ ਹਨ, ਉਹਨਾਂ ਦੇ ਉੱਤੇ ਚਰਚਾ ਹੋਣੀ ਚਾਹੀਦੀ ਸੀ, ਪਰ ਉਹਨਾਂ ਤੇ ਚਰਚਾ ਨਹੀਂ ਹੋਈ। ਗੱਲਬਾਤ ਕਰਦੇ ਹਾਂ, ਸੁਖਪਾਲ ਸਿੰਘ ਖਹਿਰਾ ਸਾਡੇ ਨਾਲ ਮੌਜੂਦ ਨੇ। ਖਹਿਰਾ ਸਾਹਿਬ, SMTV ਤੇ ਬਹੁਤ ਬਹੁਤ ਸਵਾਗਤ।
ਬਹੁਤ ਸ਼ੁਕਰੀਆ ਜੀ।
ਖਹਿਰਾ ਸਾਹਿਬ, ਤੁਸੀਂ ਇਕੱਲੇ ਹੀ ਬਾਈਕਾਟ ਕਰਨ ਦਾ ਫੈਸਲਾ ਕਿਉਂ ਕੀਤਾ? ਤੁਹਾਡੀ ਦੂਜੀ ਪਾਰਟੀ ਦੇ ਲੀਡਰ, ਐਲਓਪੀ ਲੀਡਰ ਉੱਥੇ ਸੈਸ਼ਨ 'ਚ ਬੈਠੇ ਆ, ਤੁਸੀਂ ਅੱਜ ਇਕੱਲੇ ਨੇ ਬਾਈਕਾਟ ਕੀਤਾ?
ਉਹਦਾ ਕਾਰਨ ਇਹ ਆ ਕਿ ਮੈਨੂੰ ਪਾਰਟਿਕੂਲਰਲੀ ਨਾ ਟਾਰਗੇਟ ਕੀਤਾ ਜਾਂਦਾ ਸਾਰੀ ਸਰਕਾਰ ਵੱਲੋਂ, ਔਰ ਸਪੀਕਰ ਨੂੰ ਹਦਾਇਤ ਆ ਕਿ ਖਹਿਰੇ ਨੂੰ ਕਦੀ ਬੋਲਣ ਨਹੀਂ ਦੇਣਾ।
ਹੂੰ
ਕੱਲ ਜਦੋਂ ਜ਼ੀਰੋ ਆਵਰ ਸੀਗਾ ਤਾਂ ਮੈਂ ਘੱਟੋ ਘੱਟ ਪੱਚੀ ਵਾਰੀ ਆਪਣਾ ਹੱਥ ਖੜਾ ਕੀਤਾ, ਤੇ ਜਿਹੜੇ ਲੋਕੀ ਕੋਈ ਟਾਈਮ ਨਹੀਂ ਵੀ ਸੀ ਮੰਗ ਰਹੇ, ਸਪੀਕਰ ਉਹਨਾਂ ਨੂੰ ਟਾਈਮ ਦੇ ਰਿਹਾ ਸੀਗਾ।
ਹੂੰ
ਤੋਂ ਮੈਨੂੰ ਇਹ ਮਤਲਬ ਮਹਿਸੂਸ ਹੁੰਦਾ ਕਿ ਜਾਣਬੁੱਝ ਕੇ ਮੈਨੂੰ ਇੱਕ ਨਿਸ਼ਾਨਾ ਨਿਸ਼ਾਨਾ ਬਣਾ ਕੇ ਔਰ ਮੈਨੂੰ ਉੱਥੋਂ ਸਦਨ 'ਚ ਬੋਲਣ ਨਹੀਂ ਦਿੱਤਾ। ਤੇ ਜੇ ਮੈਂ ਦੁਬਾਰਾ ਦੁਬਾਰਾ ਉੱਥੇ ਹੱਥ ਖੜਾ ਕਰਨਾ ਜਿੱਦਾਂ ਬੱਚੇ ਕਰਦੇ ਹੁੰਦੇ, ਤੇ ਫਿਰ ਉਹਦੇ ਨਾਲੋਂ ਮੈਂ ਸਮਝਿਆ ਕਿ ਜਿਹੜੀ ਗੱਲ ਮੈਂ ਅੰਦਰ ਨਹੀਂ ਕਹਿ ਸਕਦਾ, ਉਹ ਮੈਂ ਤੁਹਾਡੇ ਵਰਗੇ ਚੰਗੇ ਜਿਹੜੇ ਪੋਰਟਲਸ ਨੇ ਜਾਂ ਵੈਬ ਚੈਨਲਸ ਨੇ ਜਾਂ ਟੀਵੀ ਚੈਨਲਸ, ਮੈਂ ਉਹਨਾਂ ਦੇ ਜ਼ਰੀਏ ਕਹਿ ਦਿੰਦਾ।
ਹੂੰ ਹੂੰ ਜੀ।
ਨੰਬਰ ਇੱਕ। ਨੰਬਰ ਦੋ, ਇਹ ਜਦੋਂ ਆਪੋਜੀਸ਼ਨ ਸੀ ਆਮ ਆਦਮੀ ਪਾਰਟੀ ਦੇ, ਇਹਨਾਂ ਦੇ ਬਿਆਨ ਕੱਢੋ ਤੁਸੀਂ, ਹਰਪਾਲ ਚੀਮਾ, ਅਮਨ ਅਰੋੜਾ, ਕੁਲਤਾਰ ਸੰਧਵਾਂ ਵੀ, ਇਹ ਬਹੁਤ ਸ਼ੋਰ ਮਚਾਉਂਦੇ ਸੀ ਕਿ ਜੀ ਸੈਸ਼ਨ ਬੜੇ ਛੋਟੇ ਨੇ, ਸੈਸ਼ਨ ਘੱਟੋ ਘੱਟ ਪੰਦਰਾਂ ਦਿਨ ਦਾ ਹੋਣਾ ਚਾਹੀਦਾ, ਇੱਕ ਸੌ ਸਤਾਰਾਂ ਐਮਐਲਏਜ਼ ਨੇ, ਸਾਰਿਆਂ ਨੂੰ ਆਪਣੇ ਆਪਣੇ ਇਲਾਕੇ ਦੀ ਗੱਲ ਕਰਨੀ ਚਾਹੀਦੀ, ਮੌਕਾ ਦਿੱਤਾ ਜਾਣਾ ਚਾਹੀਦਾ।
ਹੂੰ ਜੀ, ਹੂੰ ਹੂੰ ਹੂੰ
ਔਰ ਸਾਡਾ ਜਿਹੜਾ ਲਾਅ ਵੀ ਕੀ ਕਹਿੰਦਾ, ਜਿਹੜਾ ਸਾਡਾ rules of business and conduct of Vidhan Sabha, ਉਹਦੇ 'ਚ ਹੈਗਾ ਕਿ ਘੱਟੋ ਘੱਟ ਚਾਲੀ ਸਿਟਿੰਗਸ ਹੋਣੀਆਂ ਚਾਹੀਦੀਆਂ ਸਾਲ ਦੀਆਂ ਵਿਧਾਨ ਸਭਾ ਦੀਆਂ।
ਜੀ।
ਪਾਰਲੀਮੈਂਟ ਦੀਆਂ ਵੀ ਤੈਅ ਨੇ, ਉਹ ਕਰਦੇ ਨੇ।
ਹੂੰ ਜੀ।
ਲੇਕਿਨ ਇਸ ਵਾਰ ਤੁਸੀਂ ਆਹ ਸਾਰੇ ਸਾਲ 'ਚ ਦੇਖੋਗੇ, ਸੱਤ ਸਿਟਿੰਗਸ ਇਹਨਾਂ ਨੇ ਕੀਤੀਆਂ ਬਜਟ ਇਜਲਾਸ ਵਿੱਚ ਮਾਰਚ ਵਿੱਚ, ਤੇ ਤਿੰਨ ਸਿਟਿੰਗਸ ਆ ਹੋਣ ਦੀਆਂ ਨੇ, ਦਸ ਹੋ ਗਈਆਂ, ਸੋ ਤੀਹ ਸਿਟਿੰਗਸ ਸ਼ਾਰਟ ਨੇ।
ਹੂੰ ਹੂੰ ਜੀ।
ਔਰ ਦੂਜਾ ਇਹ ਕਹਿੰਦੇ ਰਹੇ ਹਮੇਸ਼ਾ ਕਿ ਜੀ ਬਿੱਲ ਨਾ ਜੀ ਸਾਡੇ ਮੌਕੇ ਤੇ ਰੱਖੇ ਦਿੱਤੇ ਜਾਂਦੇ ਨੇ।
ਹੂੰ
ਅੱਜ ਲੈਜਿਸਲੇਟਿਵ ਬਿਜ਼ਨਸ ਹੋ ਰਿਹਾ ਉੱਥੇ ਵਿਧਾਨ ਸਭਾ 'ਚ, ਕੋਈ ਅਪਾਰਟਮੈਂਟ ਦਾ ਕੋਈ ਲਾਅ ਅਮੈਂਡਮੈਂਟ ਕਰ ਰਹੇ ਨੇ, ਉਹ ਅੱਜ ਦਿੱਤੇ ਉਹਨਾਂ ਨੇ ਸਾਡੇ ਮੈਂਬਰਾਂ ਨੂੰ।
ਜੀ, ਹੂੰ
ਹੁਣ ਤੁਸੀਂ ਦੱਸੋ ਕਿਹੜਾ ਐਮਐਲਏ ਏਡਾ ਹੁਸ਼ਿਆਰ ਤੇ ਕੋਈ ਕੰਪਿਊਟਰ ਸਾਡੇ ਦਿਮਾਗ 'ਚ ਫਿੱਟ ਹੈ ਕਿ ਅਸੀਂ ਬਿੱਲ ਸਾਡੇ ਟੇਬਲ ਤੇ ਆਇਆ, ਅਸੀਂ ਸਾਰੀ ਰਿਸਰਚ ਕਰ ਲਈ ਤੇ ਅਸੀਂ ਗੱਲ ਕਰ ਲਈ? ਤੁਸੀਂ ਗੱਲ ਕਰ ਹੀ ਨਹੀਂ ਸਕਦੇ।
ਹੂੰ
ਸੋ ਜਿਹੜੀਆਂ ਗੱਲਾਂ ਇਹ ਕਹਿੰਦੇ ਰਹੇ ਸੈਸ਼ਨ ਨੂੰ ਦੇ ਮੁਤਲਕ ਤੇ ਵਿਧਾਨ ਸਭਾ ਦੇ ਮਗਰਲੀਆਂ ਸਰਕਾਰਾਂ ਤੇ ਦੁਰਉਪਯੋਗ ਦੇ ਇਲਜ਼ਾਮ, ਉਹਦੇ ਨਾਲੋਂ ਵੱਧ ਦੁਰਉਪਯੋਗ, ਉਹਦੇ ਨਾਲੋਂ ਵੱਧ ਸੈਸ਼ਨ ਦੀ ਅਹਿਮੀਅਤ ਘਟਾਈ। ਔਰ ਕੱਲ ਤਾਂ ਰਿਕਾਰਡ ਹੀ ਤੋੜਤਾ ਨਾ ਸਪੀਕਰ ਨੇ ਕਿ ਉਹਨੇ ਬਜਾਏ ਜਿੱਦਾਂ ਤੁਸੀਂ ਕਿਹਾ ਕਿ ਕਿੰਨੇ ਮਸਲੇ ਇੰਪੋਰਟੈਂਟ ਨੇ, ਬੇਅਦਬੀਆਂ ਦਾ ਇਨਸਾਫ ਤੁਰਿਆ ਫਿਰਦਾ ਹਲੇ, ਡੇਰਾ ਸੱਚਾ ਸੌਦਾ ਦੇ ਸਾਧ ਦੇ ਖਿਲਾਫ ਦੋ ਸੌ ਪਚਾਨਵੇਂ ਇਹਦੀ ਮਨਜ਼ੂਰੀ ਨਹੀਂ ਦੇ ਰਿਹਾ ਭਗਵੰਤ ਮਾਨ, ਲਾਰੈਂਸ ਬਿਸ਼ਨੋਈ ਦੇ ਜੇ ਸੀਆਈਏ ਸਟਾਫ ਵਿੱਚ ਖਰੜ ਇੰਟਰਵਿਊ ਦਾ ਮਸਲਾ ਹਾਈ ਕੋਰਟ ਵਿੱਚ ਕਬੂਲਿਆ ਗਿਆ।
ਹੂੰ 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 ਜੀ।
ਪੰਜਾਬ ਦੇ ਨੌਜਵਾਨਾਂ ਦੀ ਗੱਲ, ਭ੍ਰਿਸ਼ਟਾਚਾਰ ਦੀ ਗੱਲ, ਨਸ਼ੇ ਦੀ ਗੱਲ, EMPLOYEES ਦੀ ਗੱਲ, ਕਿੰਨੇ ਇਸ਼ੂ ਸੀਗੇ।
ਹੂੰ।
ਪਰ ਸਪੀਕਰ ਨੇ ਸਾਰੇ ਸਦਨ ਦੀ ਕਾਰਵਾਈ ਰੋਕੀ ਇੱਕ ਵਾਰੀ। ਕਹਿੰਦਾ ਜੀ ਗੱਲ ਇਹ ਆ ਕਿ ਮੈਂ ਇੱਕ ਬੜਾ ਵੱਡਾ ਕਰਪਸ਼ਨ ਦਾ ਇਸ਼ੂ ਉਠਾਉਣਾ ਚਾਹੁੰਦਾ।
ਹੂੰ।
ਇੱਕ ਗੈਂਗਸਟਰ ਨੇ ਇੱਕ ਏਐਸਆਈ ਨੂੰ ਪੈਸੇ ਦਿੱਤੇ।
ਹੂੰ।
ਜਦੋਂ ਇਹਨੇ ਇਹ ਗੱਲ ਕੀਤੀ, ਮੈਂ ਸਮਝ ਗਿਆ ਕਿ ਇਹਦਾ ਕੋਈ ਪਰਸਨਲ ਇਸ਼ੂ ਆ। ਔਰ ਉਹੀ ਗੱਲ ਹੋਈ ਔਰ ਸਦਨ ਦੀ ਕਾਰਵਾਈ ਰੋਕ ਕੇ ਕਹਿੰਦਾ ਮੈਂ ਤੁਹਾਡੀ ਮਨਜ਼ੂਰੀ ਚਾਹੁੰਦਾ ਵਾਂ ਕਿ ਤੁਸੀਂ ਮੈਨੂੰ ਆਗਿਆ ਦਿਓ ਤੇ ਮੈਂ ਡੀਜੀਪੀ ਪੰਜਾਬ ਕੋਲੋਂ ਇਹਦੀ ਤਲਬੀ ਤੇ ਰਿਪੋਰਟ ਤੇ ਉਹਨੂੰ ਐਕਸ਼ਨ ਮੰਗਵਾਵਾਂ।
ਹੂੰ।
ਇਹਦਾ ਮਤਲਬ ਸਪੀਕਰ ਪੰਜਾਬ ਵਿਧਾਨ ਸਭਾ ਦਾ ਐਡਾ ਨਿਹੱਥਾ ਵਾ ਕਿ ਆਪਣੇ ਜ਼ਿਲ੍ਹੇ ਵਿੱਚ ਫਰੀਦਕੋਟ 'ਚ ਆਪਣੇ ਹਲਕੇ ਕੋਟਕਪੂਰੇ ਦੇ ਕਿਸੇ ਪੁਲਿਸ ਅਫਸਰ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦਾ।
ਹੂੰ।
ਪਰ ਜਦੋਂ ਮੈਂ ਸ਼ਾਮ ਨੂੰ ਆਣ ਕੇ ਘੋਖ ਕੀਤੀ, ਮੈਂ ਇੱਕ ਉਹਦੀ ਗਾਲੀ ਗਲੋਚ ਦੀ ਵੀਡੀਓ ਆਈ ਆ, ਕੁਲਤਾਰ ਸੰਧਵਾਂ ਦਾ ਸਕਾ ਭਰਾ ਵੀਰ ਦਵਿੰਦਰ ਸਿੰਘ, ਔਰ ਉਹ ਜਿਹੜਾ ਏਐਸਆਈ ਉਹਦਾ ਨਾਮ ਹੈ ਬੋਹੜ ਸਿੰਘ।
ਹੂੰ। ਜੀ।
ਇਹ ਦੋ ਹਜ਼ਾਰ ਚੌਵੀ ਦੀ ਇੱਕ ਵੀਡੀਓ ਆ।
ਹੂੰ।
ਉਸ ਵੀਡੀਓ ਦੇ ਵਿੱਚ ਇਹ ਉਹਨੂੰ ਗਾਲਾਂ ਕੱਢ ਰਿਹਾ ਵੀਰ ਦਵਿੰਦਰ ਬੋਹੜ ਸਿੰਘ ਨੂੰ, ਮਾਂ ਤੇਰੀ ਮਾਂ ਦੀ ਭੈਣ ਦੀ ਵਗੈਰਾ ਵਗੈਰਾ, ਮੈਂ ਤੈਨੂੰ ਦੇਖ ਲੂੰਗਾ।
ਹੂੰ ਬਿਲਕੁਲ। ਹੂੰ।
ਉਹਨੂੰ ਫਿਜ਼ੀਕਲੀ ਥ੍ਰੈਟ ਕਰ ਰਿਹਾ। ਉਹਨੇ ਬੋਹੜ ਸਿੰਘ ਨੇ ਕੀ ਕੀਤਾ, ਉਹਨੇ ਬਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਆਹ ਡੀਡੀਆਰ ਦੀ ਕਾਪੀ ਹੈ, ਡਾਕੂਮੈਂਟਸ ਮੈਂ ਆਪਣੇ ਫੇਸਬੁੱਕ ਤੇ ਸ਼ੇਅਰ ਕੀਤੇ ਨੇ, ਤੁਹਾਨੂੰ ਵੀ ਭੇਜੇ ਸਾਰਿਆਂ ਨੂੰ।
ਜੀ। ਹੂੰ।
ਉਹਨੇ ਇੱਕ ਡੀਡੀਆਰ ਦਰਜ ਕਰਾਤੀ ਕਿ ਕੁਲਤਾਰ ਸੰਧਵਾਂ ਦੇ ਭਰਾ ਨੂੰ ਨੇ ਮੈਨੂੰ ਧਮਕਾਇਆ, ਮੇਰੀ ਜਾਨ ਨੂੰ ਖਤਰਾ ਵਾ। ਜਦੋਂ ਇਹ ਡੀਡੀਆਰ ਦਰਜ ਹੋ ਜਾਂਦੀ ਆ ਤੇ ਫਿਰ ਕੁਲਤਾਰ ਸੰਧਵਾਂ ਆਪਣਾ ਪ੍ਰੈਸ਼ਰ ਇਸਤੇਮਾਲ ਕਰਕੇ ਇੱਕ ਪੁਰਾਣਾ ਦੋ ਹਜ਼ਾਰ ਪੰਦਰਾਂ ਸੋਲਾਂ ਦਾ ਕੋਈ ਸਿਲਸਿਲਾ ਵਾ, ਆ ਨਿਊਜ਼ ਰਿਪੋਰਟ ਹੈ, ਇਹ ਵੀ ਮੈਂ ਸ਼ੇਅਰ ਕੀਤੀ ਆ।
ਹੂੰ।
ਇਹਦੇ ਵਿੱਚ ਕੀ ਆ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਦਾ ਕੋਈ ਇੱਕ ਅਨੰਤਦੀਪ ਸਿੰਘ ਬਰਾੜ ਹੈ ਕੋਟਕਪੂਰੇ ਦਾ, ਏਲੀਅਸ ਰੋਮਾ ਬਰਾੜ।
ਜੀ। ਹੂੰ।
ਉਹਦੀ ਮਦਰ ਕੋਟਕਪੂਰਾ ਵਾਰਡ ਨੰਬਰ ਦੋ ਚੋਂ ਕਾਉਂਸਲਰ ਆ।
ਹੂੰ।
ਉਹ ਗੈਂਗਸਟਰ ਨਹੀਂ ਗੇ, ਜਿੱਦਾਂ ਕੁਲਤਾਰ ਨੇ ਕਿਹਾ ਕਿ ਗੈਂਗਸਟਰ ਨੇ ਪੈਸੇ ਦਿੱਤੇ ਬੋਹੜ ਸਿੰਘ ਨੂੰ।
ਹੂੰ।
ਉਹਨਾਂ ਨੇ ਕੋਈ ਰਿਸ਼ਵਤ ਦਾ ਕੇਸ ਇਹਦੇ ਖਿਲਾਫ ਕੰਪਲੇਂਟ ਸੀਗੀ, ਪੰਦਰਾਂ ਸੋਲਾਂ ਦਾ ਕੇਸ ਚੱਕ ਕੇ ਦੋ ਹਜ਼ਾਰ ਚੌਵੀ ਚ ਇਸ ਡੀਡੀਆਰ ਤੋਂ ਬਾਅਦ ਇਹਨਾਂ ਨੇ ਹੁਣ ਚੌਵੀ ਵਿੱਚ ਉਹਦੇ ਖਿਲਾਫ ਮੁਕੱਦਮਾ ਦਰਜ ਕੀਤਾ।
ਹੂੰ। ਜੀ। ਹੂੰ।
ਤਾਂ ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਵਿਧਾਨ ਸਭਾ ਦਾ ਪਲੇਟਫਾਰਮ ਹੈ, ਕੀ ਉਹ ਸਪੀਕਰ ਦੀ ਜਾਂ ਕਿਸੇ ਵੀ ਮੈਂਬਰ ਦੀ ਕੋਈ ਨਿੱਜੀ ਰੰਜਿਸ਼ ਕੱਢਣ ਦਾ ਪਲੇਟਫਾਰਮ ਥੋੜ੍ਹਾ ਆ?
ਹੂੰ।
ਉੱਥੇ ਤਾਂ ਪਬਲਿਕ ਇੰਟਰਸਟ ਦੇ ਇਸ਼ੂਜ਼ ਡਿਸਕਸ ਹੋਣੇ ਚਾਹੀਦੇ।
ਪਰ ਹੂੰ ਖਹਿਰਾ ਸਾਹਿਬ, ਉੱਥੇ ਇਕੱਲੇ ਤੁਸੀਂ ਨਹੀਂ, ਬਹੁਤ ਸਾਰੇ ਵਿਧਾਇਕ ਬੈਠੇ ਸੀ, ਤੁਹਾਡੀ ਹੀ ਪਾਰਟੀ ਦੇ ਵੀ ਵਿਧਾਇਕ ਸੀਗੇ, ਨਾਲ ਅਕਾਲੀ ਦਲ ਦੇ ਇੱਕ ਦੋ ਵਿਧਾਇਕ ਹੈਗੇ ਨੇ, ਬੀਜੇਪੀ ਆਮ ਆਦਮੀ ਪਾਰਟੀ ਦੇ ਵੱਡੀ ਗਿਣਤੀ ਦੇ ਵਿੱਚ ਵਿਧਾਇਕ ਨੇ। ਕੀ ਬਾਕੀਆਂ ਨੂੰ ਨਹੀਂ ਲੱਗਿਆ ਗਾ ਕਿ ਯਾਰ ਇਹ ਮੁੱਦਾ ਜਿਹੜਾ ਸਾਡੇ ਲੈਵਲ ਦਾ ਨਹੀਂ ਹੈਗਾ, ਵਿਧਾਨ ਸਭਾ ਦਾ ਮੁੱਦਾ ਨਹੀਂ ਹੈਗਾ, ਬਾਕੀ ਮੁੱਦੇ ਡਿਸਕਸ ਹੋਣੇ ਚਾਹੀਦੇ ਸੀ, ਹੋਰ ਕਿਸੇ ਨੇ ਹਿੰਮਤ ਕਿਉਂ ਨਹੀਂ ਕੀਤੀ?
ਜਿਹੜੇ ਪਹਿਲਾਂ ਇਹ ਦੱਸੋ ਮੈਨੂੰ ਕਿ ਜਿਹੜੇ ਬਾਨਵੇਂ ਬੰਦੇ ਨੇ ਉਹਨਾਂ ਚੋਂ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਇਹ ਇਕਾਨਵੇਂ ਦਾ ਬੰਧੂਆ ਮਜ਼ਦੂਰ ਨੇ, ਇਹ ਆਪਣੀ ਸਰਕਾਰ ਦੇ ਖਿਲਾਫ ਬੋਲ ਸਕਦੇ ਨੇ?
ਹੂੰ। ਹੂੰ।
ਹਾਂ, ਕੁੰਵਰ ਵਿਜੇ ਪ੍ਰਤਾਪ ਨੂੰ ਖੜਾ ਕਰ ਲਿਆ ਸਪੀਕਰ ਨੇ ਕਿ ਤੁਸੀਂ ਪੁਲਿਸ ਅਫਸਰ ਆ, ਦੱਸਿਓ ਜੀ ਇਹਦੇ ਏਐਸਆਈ ਦੇ ਖਿਲਾਫ ਕਿਉਂ ਕਾਰਵਾਈ ਨਹੀਂ ਹੁੰਦੀ?
ਹੂੰ।
ਉਹ ਕਹਿੰਦਾ ਜੀ ਜਿਹੜੇ ਮਸਲੇ ਮੈਂ ਚੱਕਣੇ ਸੀ ਉਹ ਤਾਂ ਤੁਸੀਂ ਮੈਨੂੰ ਟਾਈਮ ਦਿੰਦੇ ਨਹੀਂ, ਪਰ ਤੁਸੀਂ ਮੈਨੂੰ ਪੁੱਛ ਲਿਆ ਮੈਂ ਦੱਸ ਦਿੰਦਾ। ਉਹ ਕਹਿੰਦਾ ਜੀ ਏਐਸਆਈ ਛੱਡੋ, ਇਹ ਤਾਂ ਛੋਟੀ ਜਿਹੀ ਮੱਛੀ ਆ।
ਹੂੰ।
ਅਸਲ ਤਾਂ ਇਹ ਸਰਕਾਰ ਦੇ ਹਰ ਮਹਿਕਮੇ ਮਾਫੀਆ ਬੈਠਾ ਵਾ। ਲੈ ਇਹਦੇ ਨਾਲੋਂ ਵੱਡਾ ਇਲਜ਼ਾਮ ਕੀ ਹੋ ਸਕਦਾ ਜੀ?
ਹੂੰ।
ਤੇ ਜਿਹੜੇ ਆਪੋਜੀਸ਼ਨ ਦੇ ਸੀਗੇ ਸਾਰੇ ਮੈਂਬਰਸ, ਉਹਨਾਂ ਨੂੰ ਉਦੋਂ ਤਾਈਂ ਕੋਈ ਤੱਥ ਨਹੀਂ ਸੀ। ਤਾਂ ਮੈਂ ਸੈਂਸ ਕੀਤਾ ਤੇ ਮੈਂ ਸ਼ਾਮ ਨੂੰ ਆਣ ਕੇ ਕੋਕ ਕੀਤੀ ਤਾਂ ਆਹ ਸਾਰੇ ਡਾਕੂਮੈਂਟਸ ਆ ਗਏ, ਵਿੱਚ ਉਹ ਵੀਡੀਓ ਆ ਗਈ ਗਾਲੀ ਗਲੋਚ।
ਹੂੰ
ਹੁਣ ਸਾਬਤ ਹੋ ਗਿਆ ਨਾ ਕਿ ਕੁਲਤਾਰ ਸੰਧਵਾਂ ਦੇ ਭਰਾ ਦੀ ਜਿਹੜੀ ਰੰਜਿਸ਼ ਤੇ ਕੁਲਤਾਰ ਸੰਧਵਾਂ ਸਪੀਕਰ ਦੀ ਇੱਕ ਬੋਹੜ ਸਿੰਘ ਏਐਸਆਈ ਨਾਲ, ਉਹ ਤਾਂ ਸਾਫ਼ ਸਪਸ਼ਟ ਹੋ ਗਈ ਹੈ।
ਹੂੰ
ਤੋ ਮੈਂ ਸਮਝਦਾ ਕਿ ਬੜਾ ਵੱਡਾ ਮਾਰਕਾ ਮਾਰਿਆ ਸਪੀਕਰ ਨੇ। ਔਰ ਇਹ ਉਹ ਸਪੀਕਰ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਜਨਤਕ ਇਕੱਠ ਵਿੱਚ ਇਹਨੇ ਸਹੁੰ ਖਾਧੀ ਹੋਈ ਆ ਕਿ ਮੈਂ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾਨਾ ਕਿ ਮੈਂ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਬਹਿਬਲ ਕਲਾਂ ਦਾ ਕਤਲ, ਮੈਂ ਇਨਸਾਫ ਲੈ ਕੇ ਦਊਂਗਾ।
ਹੂੰ ਜੀ, ਬਿਲਕੁਲ।
ਢਾਈ ਸਾਲ ਹੋ ਗਏ ਨੇ ਇਸ ਗੱਲ ਨੂੰ।
ਹੂੰ
ਤੇ ਅਮਰਿੰਦਰ ਸਿੰਘ ਦੀ ਸਹੁੰ ਦਾ ਹਸ਼ਰ ਦੇਖ ਲਓ ਕੀ ਹੋਇਆ ਸੀਗਾ।
ਹੂੰ
ਬਾਦਲਾਂ ਨੇ ਬੇਅਦਬੀਆਂ ਦੇ ਵਿੱਚ ਇਨਸਾਫ ਨਹੀਂ ਦਿੱਤਾ, ਉਹਨਾਂ ਦਾ ਹਸ਼ਰ ਦੇਖ ਲਓ ਕੀ ਹੋਇਆ। ਹਸ਼ਰ ਇਹਦਾ ਵੀ ਉਹੀ ਹੋਣਾ ਜੋ ਉਹਨਾਂ ਦਾ ਹੋਇਆ।
ਤੁਹਾਡੇ ਤੇ ਵੀ ਇਲਜ਼ਾਮ ਤਾਂ ਇਹੀ ਲਾਉਂਦੇ ਨੇ, ਕਹਿੰਦੇ ਸੁਖਪਾਲ ਸਿੰਘ ਖਹਿਰਾ ਨੂੰ ਵੀ ਭਗਵੰਤ ਮਾਨ ਦੇ ਨਾਲ ਨਿੱਜੀ ਰੰਜਿਸ਼ ਆ। ਵਾਰ-ਵਾਰ ਸਵੇਰੇ ਉੱਠਣ ਸਾਰ ਚਾਹ ਮਗਰੋਂ ਪੀਂਦੇ ਨੇ, ਪਹਿਲਾਂ ਭਗਵੰਤ ਸਿੰਘ ਮਾਨ ਨੂੰ ਉਹ ਗਾਲਾਂ ਕੱਢਣ ਲੱਗ ਜਾਂਦੇ, ਘੇਰਨ ਲੱਗ ਜਾਂਦੇ ਨੇ, ਸਵਾਲ ਚੁੱਕਣ ਲੱਗ ਜਾਂਦੇ ਨੇ।
ਮੈਂ ਕਦੀ ਵੀ ਕੋਈ ਗਾਲ ਨਹੀਂ ਕੱਢੀ ਜੀ। ਜਿੱਦਾਂ ਇਹਦੇ ਆ ਆਡੀਓ ਤੁਸੀਂ ਸੁਣਾਓ ਇਹਨਾਂ ਨੂੰ, ਮੈਂ ਕਦੀ ਕਿਸੇ ਨੂੰ ਧੀ ਦੀ ਭੈਣ ਦੀ ਗਾਲ ਨਹੀਂ ਕੱਢੀ।
ਹੂੰ ਹੂੰ
ਅਸੀਂ ਆਪੋਜੀਸ਼ਨ 'ਚ ਹਾਂ, ਅਸੀਂ ਚੌਕੀਦਾਰ ਕਹਿ ਲਓ।
ਹੂੰ
ਚਲੋ ਜਦੋਂ ਗਵਰਨਮੈਂਟ ਕੋਈ ਗਲਤ ਕੰਮ ਕਰਦੀ ਆ, ਜਿੱਦਾਂ ਹੁਣ ਫਰਜ਼ ਕਰੋ ਤਿੰਨ ਸੌ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਦਾ ਕਰਜ਼ਾ ਪਹੁੰਚਾਤਾ, ਜਿਹੜਾ ਜਿਹੜੇ ਕਹਿੰਦੇ ਸੀ ਅਸੀਂ ਕਰਜ਼ਾ ਘਟਾਵਾਂਗੇ, ਉਹਨਾਂ ਨੇ ਸੱਤਰ ਅੱਸੀ ਹਜ਼ਾਰ ਕਰੋੜ ਰੁਪਏ ਕਰਜ਼ਾ ਹੋਰ ਚੜ੍ਹ ਦਿੱਤਾ।
ਹੂੰ
ਕੀ ਸਾਡਾ ਫਰਜ਼ ਨਹੀਂ ਇਹਨਾਂ ਨੂੰ ਕੁਐਸਚਨ ਕਰਨਾ, ਚਾਹੇ ਸੋਸ਼ਲ ਮੀਡੀਆ ਰਾਹੀਂ ਜਾਂ ਚਾਹੇ ਵਿਧਾਨ ਸਭਾ ਦੇ ਵਿੱਚ, ਜਾਂ ਜੋ ਬੇਅਦਬੀਆਂ ਦਾ ਮਸਲਾ ਵਾ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਆ, ਜਿਹੜੇ EMPLOYEES police ਵਾਲਿਆਂ ਦੀਆਂ ਨਿਯੁਕਤੀ ਪੱਤਰ ਰੋਕੇ ਹੋਏ ਨੇ ਪਿਛਲੇ ਸਾਲ ਡੇਢ ਸਾਲ ਤੋਂ, ਜਾਂ ਭ੍ਰਿਸ਼ਟਾਚਾਰ ਹੈ ਪੰਜਾਬ, ਜਾਂ ਮਾਈਨਿੰਗ ਹੈ, ਜਾਂ ਡਰੱਗਸ ਹੈ, ਤਾਂ ਮੈਂ ਤਾਂ ਇਸ਼ੂ ਬੇਸਡ ਇਹਨਾਂ ਦੇ ਖਿਲਾਫ ਵਿਰੋਧਤਾ ਕਰਦਾ ਵਾਂ।
ਹੂੰ ਜੀ। ਪਰ ਉਹ ਕਹਿੰਦੇ ਇਕੱਲੇ ਖਹਿਰਾ ਸਾਹਿਬ ਨੂੰ ਇਸ਼ੂ ਦਿੰਦੇ ਆ, ਖਹਿਰਾ ਸਾਹਿਬ ਨੂੰ ਪੰਜਾਬ ਦੀ ਚਿੰਤਾ। ਇਹਨਾਂ ਦੀ ਪਾਰਟੀ ਦੇ ਵਿੱਚ ਓਪੋਜੀਸ਼ਨ 'ਚ ਹੋਰ ਵੀ ਲੀਡਰ ਬੈਠੇ ਨੇ, ਪ੍ਰਧਾਨ ਰਾਜਾ ਵੜਿੰਗ ਵੀ ਐਮਐਲਏ ਰਹੇ, ਚਲੋ ਹੁਣ ਤਾਂ ਉਹ ਐਮਪੀ ਬਣ ਗਏ, ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ, ਤੁਹਾਡੇ ਨਾਲ ਹੋਰ ਜਿਹੜੇ ਵੱਖ-ਵੱਖ ਲੀਡਰ ਨੇ ਉਹ ਨਹੀਂ ਬੋਲਦੇ, ਉਹ ਨਹੀਂ ਇਹ ਮੁੱਦੇ ਚੁੱਕਦੇ ਕਿ ਇਕੱਲੇ ਸੁਖਪਾਲ ਸਿੰਘ ਖਹਿਰਾ ਨੂੰ ਕਿਉਂ ਪੰਜਾਬ ਦੀ ਐਡੀ ਚਿੰਤਾ?
ਨਹੀਂ, ਮੇਰਾ ਖਿਆਲ ਹੈ ਕਿ ਆਪਣੇ ਲੈਵਲ ਦੇ ਉੱਤੇ ਹਰ ਇੱਕ ਵਿਅਕਤੀ ਆਪੋਜੀਸ਼ਨ ਦਾ ਚੱਕ ਰਿਹਾ ਵਾ।
ਹੂੰ
ਅਕਾਲੀ ਦਲ ਦੇ ਵਿੱਚੋਂ ਵੀ ਲੀਡਰਸ ਚੱਕਦੇ ਨੇ ਔਰ ਕਾਂਗਰਸ ਦੇ ਵਿੱਚੋਂ ਵੀ ਲੀਡਰਸ ਚੱਕਦੇ ਨੇ।
ਹੂੰ
ਸਾਡਾ ਲੀਡਰ ਆਫ ਆਪੋਜੀਸ਼ਨ ਬੋਲ ਤਾਂ ਰਿਹਾ, ਹੋਰ ਹੁਣ ਉੱਥੇ ਦੱਸੋ ਕੀ ਉਹ ਕੋਈ ਚਪੇੜਾਂ ਤਾਂ ਮਾਰਨੋਂ ਰਹੇ ਅਸੀਂ।
ਹੂੰ ਕਿਉਂਕਿ ਜਦੋਂ ਖਹਿਰਾ ਸਾਹਿਬ ਤੁਸੀਂ ਅੱਜ ਬਾਈਕਾਟ ਕਰਕੇ ਘਰੇ ਬੈਠ ਗਏ ਨਾ, ਤਾਂ ਉਦੋਂ ਸਵਾਲ ਇਹ ਖੜਾ ਹੋਣ ਲੱਗ ਗਿਆ, ਕਹਿੰਦੇ ਇਹਨਾਂ ਦੀ ਤਾਂ ਆਪਸ ਚ ਨਹੀਂ ਬਣਦੀ, ਦੇਖੋ ਇਕੱਲੇ ਬਾਈਕਾਟ ਕਰਕੇ ਬਹਿ ਗਏ, ਬਾਕੀ ਸਾਰੇ ਜਾ ਕੇ ਸੈਸ਼ਨ ਅਟੈਂਡ ਕਰ ਰਹੇ।
ਕੁਐਸਚਨ ਹੈ ਕੁਐਸਚਨ ਹੈ ਕੁਐਸਚਨ ਇਹ ਹੈਗਾ, ਕੁਐਸਚਨ ਮੈਂ ਦੱਸ ਕੇ ਆਇਆ ਸੀ, ਮੈਂ ਆਪਣੇ ਲੀਡਰ ਆਫ ਆਪੋਜੀਸ਼ਨ ਨੂੰ ਕਿਹਾ ਕਿ ਮੈਂ ਪੱਚੀ ਵਾਰੀ ਹੱਥ ਖੜਾ ਕੀਤਾ ਵਾ, ਮੈਂ ਉਹਨਾਂ ਦੀ ਮਜਬੂਰੀ ਵੀ ਸਮਝਦਾ, ਉਹ ਕੀ ਕਰ ਸਕਦੇ ਨੇ, ਉਹ ਵੀ ਉਹਨਾਂ ਤੋਂ ਆਪ ਬੋਲਣ ਦਾ ਟਾਈਮ ਨਹੀਂ ਦਿੱਤਾ ਜਾ ਰਿਹਾ।
ਹੂੰ ਹੂੰ ਹੂੰ
ਤਾਂ ਉਹਨਾਂ ਨੂੰ ਮੈਂ ਦੱਸਿਆ ਕਿ ਮੈਂ ਆਪਣੀ ਤੋਹੀਨ ਕਰਾਉਣ ਵਾਸਤੇ ਉੱਥੇ ਨਹੀਂ ਆਉਣਾ। ਕਰੰਟ ਸੈਸ਼ਨ ਦਾ ਬਾਇਕਾਟ ਕੀਤਾ, ਸਾਰੇ ਸੈਸ਼ਨਾਂ ਦਾ ਬਾਇਕਾਟ ਨਹੀਂ ਕੀਤਾ, ਅਗਲੀ ਵਾਰੀ ਫੇਰ ਅਸੀਂ ਜਾਵਾਂਗੇ।
ਹੂੰ
ਦੂਜਾ ਹੈਗਾ ਕਿ ਅੱਜ ਪੰਜਾਬ ਦੇ ਵਿੱਚ ਇੱਕ ਬਦਲਾਖੋਰੀ ਦਾ ਬਹੁਤ ਜ਼ਬਰਦਸਤ ਮਾਹੌਲ ਹੈ।
ਹੂੰ
ਜਿਹੜਾ ਕੋਈ ਵੀ ਸ਼ਰੀਫ ਆਦਮੀ ਹੈ, ਜਿਹੜੇ ਘਰ ਬੱਚੇ ਨੇ, ਔਰਤਾਂ ਨੇ, ਹਰ ਇੱਕ ਡਰਦਾ ਜੀ ਕਿ ਪਤਾ ਨਹੀਂ ਇਹਨਾਂ ਦਾ ਇਹਨਾਂ ਨੇ ਕੀ ਕਰ ਦੇਣਾ ਵਾ, ਕਿਹੜੇ ਝੂਠੇ ਪਰਚੇ 'ਚ ਸਾਨੂੰ ਫਸਾ ਦੇਣਾ ਵਾ। ਕਿੰਨੇ ਪਰਚੇ ਝੂਠੇ ਹੋਏ?
ਹੂੰ
ਪੰਜ ਪਰਚੇ ਤਾਂ ਮੇਰੇ ਤੇ ਝੂਠੇ ਕ੍ਰਿਮੀਨਲ ਕੇਸਸ ਆ ਜੀ। ਮੈਨੂੰ ਅਰੈਸਟ ਕਰਕੇ ਐਨਡੀਪੀਐਸ ਕੇਸ ਵਿੱਚ, ਉਸ ਮੁਕੱਦਮੇ ਵਿੱਚ ਜਿਹੜਾ ਮੈਂ ਬਤੌਰ leader of opposition Aam Aadmi Party ਰਾਣੇ ਗੁਰਜੀਤ ਨੂੰ ਕਢਾਇਆ ਸੀਗਾ, ਔਰ ਭਗਵੰਤ ਮਾਨ ਨੇ ਕਿਹਾ ਜੀ ਖਹਿਰੇ ਦੇ ਨਾਲ ਬੜੀ ਜ਼ਿਆਦਤੀ ਹੋ ਰਹੀ, ਦੋ ਹਜ਼ਾਰ ਸਤਾਰਾਂ 'ਚ ਕਹਿ ਰਿਹਾ, ਤੇ ਉਸੇ ਮੁਕੱਦਮੇ 'ਚ ਮੈਨੂੰ ਚੱਕ ਕੇ ਅੰਦਰ ਦੇ ਦਿੱਤਾ।
ਜੀ। ਹੂੰ, ਬਿਲਕੁਲ ਬੋਲੇ ਸੀ। ਹੂੰ।
ਹੁਣ ਤੁਸੀਂ ਦੱਸੋ ਮੈਨੂੰ ਐਨਡੀਪੀਐਸ ਕੋਈ ਛੋਟਾ ਮੁਕੱਦਮਾ ਹੈ ਜੀ?
ਇਹ ਇਸ ਕਰਕੇ ਹੁੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਅੱਜ ਕਾਂਗਰਸ 'ਚ ਆ ਕੇ ਬੈਠ ਗਏ।
ਨਹੀਂ, ਇੱਕ ਤਾਂ ਉਹਨਾਂ ਨੂੰ ਉਹ ਉਹ ਉਹਨਾਂ ਨੇ ਗਿਲਾ ਰੱਖਿਆ ਹੋਊਗਾ ਦਿਮਾਗ ਦੇ ਵਿੱਚ, ਕਿਉਂਕਿ ਇਹ ਕਾਰਵਾਈ ਮੇਰੇ ਖਿਲਾਫ ਜਿਹੜੀ ਹੋਈ ਹੈ ਕੇਜਰੀਵਾਲ ਦੀ ਮਨਜ਼ੂਰੀ ਦੇ ਨਾਲ ਹੋਈ ਹੈ।
ਹੂੰ।
ਔਰ ਦੂਸਰਾ ਹੈਗਾ ਕਿ ਜਦੋਂ ਮੈਂ ਦੁਬਾਰਾ ਚੁਣ ਕੇ ਆ ਗਿਆ ਤੇ ਮੈਂ ਜਦੋਂ ਵਿਧਾਨ ਸਭਾ ਦੇ ਵਿੱਚ ਖੜ ਕੇ ਇਹਨਾਂ ਦੇ ਸਾਹਮਣੇ ਆ ਸਾਰੀਆਂ ਉਣਤਾਈਆਂ ਤੇ ਗਲਤੀਆਂ ਗਿਣਾਉਣਾ, ਇਹਨਾਂ ਕੋਲ ਜਰ ਨਹੀਂ ਹੁੰਦੀ, ਇਹਨਾਂ ਕੋਲ ਜਵਾਬ ਨਹੀਂ ਨਾ ਇਸ ਗੱਲ ਦਾ। ਤੁਸੀਂ ਮੈਨੂੰ ਦੱਸੋ ਭਗਵੰਤ ਮਾਨ ਦੇ ਕੋਲ ਬੇਅਦਬੀਆਂ ਦਾ ਕੀ ਜਵਾਬ ਹੈ? ਕੱਲ ਲੀਡਰ ਆਫ ਆਪੋਜੀਸ਼ਨ ਨੇ ਤੇ ਪ੍ਰਗਟ ਨੇ ਤੇ ਮੈਂ, ਅਸੀਂ ਮਸਲਾ ਉਠਾਇਆ ਕਿ ਤੁਸੀਂ ਦੋ ਸੌ ਪਚਾਨਵੇਂ ਏ ਦੀ ਜਿਹੜੀ ਮਨਜ਼ੂਰੀ ਕਿਉਂ ਨਹੀਂ ਦਿੰਦੇ?
ਹੂੰ।
ਉਹਨੇ ਬੋਲਿਆ ਕੁਛ ਨਹੀਂ, ਕੋਈ ਜਵਾਬ ਹੀ ਨਹੀਂ ਦਿੱਤਾ।
ਹੂੰ।
ਕਿਸੇ ਐਵੇਂ ਛੋਟੀ ਮੋਟੀ ਗੱਲ ਦਾ ਜਵਾਬ ਦੇ ਕੇ ਤੇ ਆਪਣਾ ਪੰਦਰਾਂ ਵੀਹ ਮਿੰਟ ਸਦਨ 'ਚ ਬੈਠ ਕੇ ਤੇ ਚਲੇ ਗਏ ਨੇ।
ਹੂੰ।
ਸੋ ਮੇਰੀ ਕੋਈ ਇਹਦੇ ਨਾਲ ਉਹਨੂੰ ਕੋਈ ਪਰਸਨਲ ਹੋਊਗੀ ਜਿਹੜਾ ਮੈਨੂੰ ਜੇਲ੍ਹ 'ਚ ਰੱਖਿਆ, ਜਦੋਂ ਮੈਨੂੰ ਉਸ ਬੈਰਕ ਦੇ ਵਿੱਚ ਇਹਦੇ ਮਨ 'ਚ ਪਰਸਨਲ ਹੋਊਗੀ ਨਾ, ਤਾਂ ਹੀ ਉਹ ਮੇਰੀ ਬੈਰਕ ਦੇ ਅੰਦਰ ਵੀ ਸੀਸੀਟੀਵੀ ਲਾਇਆ ਸੀਗਾ।
ਹੂੰ।
ਮੈਂ ਤਾਂ ਅੰਦਰ ਸੀਗਾ, ਮੈਂ ਤਾਂ ਵਿਕਟਿਮ ਹਾਂ।
ਹੂੰ।
ਸੋ ਇਸ ਕਰਕੇ ਇਹਨਾਂ ਨੂੰ ਐ ਲੱਗਦਾ ਹੋਊਗਾ, ਪਰ ਮੇਰਾ ਇਹ ਮੰਨਣਾ ਵਾ ਕਿ ਇਹ ਸਰਕਾਰ ਜਿਹੜੀ ਆ ਇਹ ਮੋਦੀ ਨਾਲੋਂ ਵੀ ਵੱਡੀ ਤਾਨਾਸ਼ਾਹ ਵਾ।
ਹੂੰ।
ਔਰ ਮੈਨੂੰ ਦਾਅਵੇ ਨਾਲ ਕਹਿ ਸਕਦਾ ਕਿ ਕੇਜਰੀਵਾਲ ਅੰਦਰ ਆ ਹੁਣ ਜੇਲ੍ਹ 'ਚ, ਉਹਨੂੰ ਹੁਣ ਅਹਿਸਾਸ ਹੁੰਦਾ ਹੋਊਗਾ ਕਿ ਯਾਰ ਬਹੁਤ ਵੱਡਾ ਕੰਮ ਗਲਤ ਕੀਤਾ, ਮੈਂ ਵੀ ਜੇਲ੍ਹ 'ਚ ਬੈਠਾ।
ਹੂੰ।
ਉਹ ਕਹਿੰਦੇ ਨਾ ਕਿ ਸਾਡੇ ਨਾਲ ਜ਼ਿਆਦਤੀ ਹੋਈ ਆ, ਤੇ ਜਦੋਂ ਬੰਦਾ ਜੇਲ੍ਹ 'ਚ ਹੁੰਦਾ ਉਹਨੂੰ ਉਹ ਸਾਰੀ ਜ਼ਿੰਦਗੀ ਦੀ ਰੀਲ ਘੁੰਮਦੀ ਆ।
ਹੂੰ।
ਉਹ ਕਹਿੰਦਾ ਮੈਂ ਖਹਿਰੇ ਨਾਲ ਵੀ ਬੜੀ ਜ਼ਿਆਦਤੀ ਕੀਤੀ ਆ, ਯਾਰ ਸਾਡੀ ਸਰਕਾਰ ਨੇ ਭਾਨੇ ਨਾਲ ਵੀ ਬੜਾ ਗਲਤ ਕੰਮ ਕੀਤਾ, ਯਾਰ ਅਸੀਂ ਤਾਂ ਬੱਗੇ ਨੂੰ ਵੀ ਚੱਕਣ ਚਲੇ ਗਏ, ਯਾਰ ਅਸੀਂ ਤਾਂ ਉਹ ਜਿਹੜੀ ਸਾਡੀ ਮਹਿਲਾ ਦੀ ਪ੍ਰੈਜ਼ੀਡੈਂਟ ਬਣੀ ਆ ਅਲਕਾ ਲਾਂਬਾ, ਅਸੀਂ ਤਾਂ ਯਾਰ ਉੱਤੇ ਵੀ ਪਰਚਾ ਦਰਜ ਕਰਤਾ, ਯਾਰ ਅਸੀਂ ਤਾਂ ਕੁਮਾਰ ਵਿਸ਼ਵਾਸ ਨਹੀਂ ਛੱਡਿਆ।
ਹੂੰ। ਹੂੰ। ਹੂੰ।
So he must be realizing everything now. ਕਦੀ ਕਿਸੇ ਦਿਨ ਭਗਵੰਤ ਮਾਨ ਨੂੰ ਜੇਲ੍ਹ 'ਚ ਬੈਠਣਾ ਹੋਊਗਾ, ਇਹਦੇ ਸਾਹਮਣੇ ਸਾਰੀ ਰੀਲ ਘੁੰਮ ਜਾਣੀ ਮੈਂ ਕੀ ਕੀ ਜ਼ਿਆਦਤੀ ਕੀਤੀ ਹੈ।
ਹੂੰ।
ਸੋ ਇਹ ਇਹ ਕਰਨਾ ਨਹੀਂ ਚਾਹੀਦਾ। ਔਰ ਜਿਹੜੇ ਬੰਦੇ ਬੀਜੇਪੀ ਨੂੰ ਕਹਿੰਦੇ ਨੇ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੇ, ਕੀ ਪੰਜਾਬ ਪੁਲਿਸ ਦਾ ਦੁਰਉਪਯੋਗ ਘੱਟ ਕੀਤਾ ਇਹਨਾਂ ਨੇ ਪੰਜਾਬ ਦੇ ਵਿੱਚ?
ਤੁਹਾਨੂੰ ਲੱਗਦਾ ਹੂੰ। ਹੂੰ।
ਤੁਹਾਡੇ ਸਾਹਮਣੇ ਆ ਸਾਰਾ ਕੁਝ।
ਜੀ। ਤੁਹਾਨੂੰ ਲੱਗਦਾ ਵੀ ਜਿਹੜਾ ਦੋ ਦਿਨਾਂ ਦਾ ਸੈਸ਼ਨ ਬੁਲਾਉਣਾ ਇਹ ਪੰਜਾਬ ਦੇ ਲੋਕਾਂ ਦੇ ਖਜ਼ਾਨੇ ਦੇ ਉੱਤੇ ਪੈਸੇ ਦੀ ਦੁਰਵਰਤੋਂ ਆ, ਕਿਉਂਕਿ ਕਾਫੀ ਖਰਚਾ ਹੋ ਜਾਂਦਾ ਸੈਸ਼ਨ ਦੇ ਉੱਤੇ?
ਦੇਖੋ ਗੱਲ ਇਹ ਆ ਕਿ ਇਹ ਦੋ ਦਿਨ ਦਾ ਵੀ ਨਹੀਂ ਸੀ ਬੁਲਾਉਣਾ ਇਹਨਾਂ ਨੇ, ਅਗਰ ਸੰਵਿਧਾਨ ਦੀ ਇਹ ਪ੍ਰੋਵੀਜ਼ਨ ਨਾ ਹੁੰਦੀ।
ਹੂੰ।
ਸੰਵਿਧਾਨ ਕਨਸਟੀਟਿਊਸ਼ਨ ਕਹਿੰਦਾ ਕਿ ਪਾਰਲੀਮੈਂਟ ਜਿਹੜੀ ਪਾਰਲੀਮੈਂਟ ਤੇ ਜਿਹੜੀ ਵਿਧਾਨ ਸਭਾ ਇਹ ਛੇ ਮਹੀਨੇ ਦੇ ਵਿੱਚ ਵਿੱਚ ਇੱਕ ਵਾਰੀ ਮਿਲਣੀ ਚਾਹੀਦੀ ਜ਼ਰੂਰ। ਇਹਨਾਂ ਨੇ ਮਾਰਚ ਵਿੱਚ ਬੁਲਾਈ ਸੀ, ਸਤੰਬਰ 'ਚ ਛੇ ਮਹੀਨੇ ਖਤਮ ਹੋ ਰਹੇ ਸੀਗੇ, ਇਹਨਾਂ ਨੇ ਸੋਚਿਆ ਯਾਰ ਬੁਲਾਓ ਛੇਤੀ ਨਾਲ ਕੰਮ ਨਿਬੇੜੋ।
ਹੂੰ। ਹੂੰ।
ਪਹਿਲੇ ਦਿਨ ਕੱਲੀਆਂ ਸ਼ਰਧਾਂਜਲੀਆਂ, ਉਹ ਤਾਂ ਜਦੋਂ ਅਸੀਂ ਸ਼ੋਰ ਮਚਾਇਆ ਤੇ ਇਹਨਾਂ ਨੇ ਘੰਟਾ ਕੁ ਫੇਰ ਬਿਠਾਇਆ ਸਦਨ।
ਹੂੰ।
ਇਹ ਆਪ ਹੀ ਕਹਿੰਦੇ ਹੁੰਦੇ ਸੀ ਸੱਤਰ ਲੱਖ ਰੁਪਏ ਖਰਚਾ, ਹੁਣ ਤਾਂ ਕਰੋੜ ਆਉਂਦਾ ਹੋਣਾ ਇੱਕ ਦਿਨ ਦਾ।
ਹੂੰ।
ਸੋ ਹੁਣ ਤਿੰਨ ਦਿਨ ਦਾ ਬੁਲਾ ਕੇ ਤਿੰਨ ਕਰੋੜ ਰੁਪਏ ਖਰਚ ਕਰਕੇ ਤੇ ਇਹਦੀ ਪ੍ਰਾਪਤੀ ਕੀ ਹੈ? ਪ੍ਰਾਪਤੀ ਹੈਗੀ ਕਿ ਮੋਹਨ ਸਿੰਘ ਬੋ ਸੌਰੀ ਬੋਹੜ ਸਿੰਘ ਥਾਣੇਦਾਰ ਨੂੰ ਸਸਪੈਂਡ ਕਰਾਤਾ।
ਬੋਹੜ ਸਿੰਘ। ਹੂੰ
ਬਸ ਆਹ ਬਹੁਤ ਵੱਡੀ ਪ੍ਰਾਪਤੀ ਆ ਸਪੀਕਰ ਦੀ।
ਹੁਣ ਇਹ ਹਾਲ ਹੋ ਗਿਆ ਸਾਡੇ ਪੰਜਾਬ ਦਾ ਕਿ ਇੱਕ ਜੇ ਐਸਆਈ ਨੂੰ ਸਸਪੈਂਡ ਕਰਾਉਣਾ ਤਾਂ ਉਹਨੂੰ ਵਿਧਾਨ ਸਭਾ 'ਚ ਡਿਸਕਸ ਕਰਨਾ ਪਿਆ ਕਰੂ।
ਯੈਸ, ਆਹ ਨੌਬਤ ਆ ਗਈ। ਵਿਧਾਨ ਸਭਾ ਦਾ ਮਿਆਰ ਇੰਨਾ ਗਿਰ ਗਿਆ ਵਾ ਕਿ ਇੱਥੇ ਬੇਅਦਬੀਆਂ, ਗੁਰੂ ਗ੍ਰੰਥ ਸਾਹਿਬ ਦਾ ਇਨਸਾਫ, ਬਹਿਬਲ ਕਲਾਂ ਦੇ ਕਾਤਲ ਬਾਬੇ ਦਾ ਮਸਲਾ, ਜਿਹੜੇ ਮਸਲੇ ਤੁਹਾਨੂੰ ਮੈਂ ਪਹਿਲਾਂ ਗਿਣਾਏ ਨੇ, ਮਤਲਬ ਉਹ ਨਹੀਂ ਡਿਸਕਸ ਹੋਣਗੇ।
ਹੂੰ
ਹੁਣ ਬੋਹੜ ਸਿੰਘ ਥਾਣੇਦਾਰ ਦਾ ਮਸਲਾ ਡਿਸਕਸ ਹੋਊਗਾ। ਆ ਇਹੀ ਤਾਂ ਮੈਂ ਦਿਖਾਉਣਾ ਚਾਹੁੰਦਾ ਲੋਕਾਂ ਨੂੰ।
ਹੂੰ
ਐਗਜ਼ੈਕਟਲੀ ਜੋ ਤੁਸੀਂ ਗੱਲ ਪੁਆਇੰਟ ਆਊਟ ਕੀਤੀ, ਇਹੀ ਮੇਰਾ ਉਦੇਸ਼ ਆ ਲੋਕਾਂ ਨੂੰ ਸਮਝਾਉਣਾ ਕਿ ਆਹ ਸਾਡਾ ਮਿਆਰ ਜਿਹੜਾ ਵਾ ਉਹ ਗਿਰਦਾ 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 ਇਹਨਾਂ ਨੇ ਇੰਨਾ ਗਿਰਾਤਾ।
ਹੂੰ
ਜਿਹੜੇ ਬਦਲਾਵ ਕਹਿੰਦੇ ਸੀ ਨਾ, ਆਪਾਂ ਨੂੰ ਹੁਣ ਸਮਝ ਲੈਣਾ ਚਾਹੀਦਾ ਕਿ ਇਹਨਾਂ ਦਾ ਬਦਲਾਵ ਦਾ ਮਕਸਦ ਤੇ ਮਨਸ਼ਾ ਇਹ ਸੀਗੀ ਕਿ ਅਸੀਂ ਬੇੜਾ ਗਰਕ ਕਰਾਂਗੇ, ਅਸੀਂ ਥੱਲੇ ਨੂੰ ਲੈ ਕੇ ਜਾਵਾਂਗੇ।
ਹੂੰ
ਬਦਲਾਵ ਤਾਂ ਚੰਗਾ ਦਾ ਹੁੰਦਾ ਕਿ ਵੀ ਮਾੜੀਆਂ ਸਰਕਾਰਾਂ ਨੇ ਕੰਮ ਗਲਤ ਕੀਤੇ, ਅਸੀਂ ਇਹਦਾ ਸੁਧਾਰ ਲਿਆਵਾਂਗੇ।
ਹੂੰ
ਬਦਲਾਵ ਤਾਂ ਇਹਨਾਂ ਨੇ ਉਦੋਂ ਹੀ ਤੋੜਤਾ ਜਿੱਦਣ ਇਹਨਾਂ ਨੇ ਹਜ਼ਾਰ ਗਨਮੈਨ ਰੱਖ ਲਿਆ ਭਗਵੰਤ ਮਾਨ ਨੇ, ਅੱਠ ਦਸ ਲੈਕਸਸ ਗੱਡੀਆਂ ਰੱਖ ਲਈਆਂ।
ਹੂੰ ਹਾਂ, ਸਿਕਿਉਰਿਟੀ ਨੂੰ ਲੈ ਕੇ ਵੀ ਖਹਿਰਾ ਸਾਹਿਬ।
ਆਹ ਬੁਲਟ ਪ੍ਰੂਫ ਸ਼ੀਸ਼ੇ 'ਚ ਖੜੇ ਹੋਣ ਦਾ ਕੀ ਮਤਲਬ ਹੈ ਜੀ, ਦੱਸਿਓ ਜ਼ਰਾ।
ਹੂੰ ਹੂੰ
ਪੰਦਰਾਂ ਅਗਸਤ ਨੂੰ ਦਸ ਮਿੰਟ ਦਾ ਭਾਸ਼ਣ ਸੀ, ਸੋਲਾਂ ਲੱਖ ਰੁਪਇਆ ਖਰਚ ਦਿੱਤਾ।
ਜੀ ਹੂੰ
ਆਪ ਤਾਂ ਤੁਸੀਂ ਬਚ ਗਏ, ਤੇ ਜਿਹੜੇ ਵਿਚਾਰੇ ਐਨ ਆਰ ਆਈ ਦਾ ਕਤਲ ਹੋ ਗਿਆ ਜਾਂ ਹੋਰ ਜਿਹੜੇ ਫਰੌਤੀਆਂ ਮੰਗਦੇ ਨੇ ਗੈਂਗਸਟਰ, ਜਾਂ ਜਿਹੜੇ ਲੋਕੀ ਪਿੰਡਾਂ 'ਚ ਚੋਰੀਆਂ ਡਾਕੇ ਸ਼ਿਕਾਰ ਹੁੰਦੇ ਨੇ, ਉਹਨਾਂ ਦੀ ਸਿਕਿਉਰਿਟੀ ਕੌਣ ਕਰੂਗਾ? ਬਦਲਾਵ ਤਾਂ ਇਹਨਾਂ ਨੇ ਉਦੋਂ ਹੀ ਪਹਿਲੇ ਸ਼ੁਰੂਆਤੀ 'ਚ ਵੀਆਈਪੀ ਕਲਚਰ ਨੂੰ ਹੀ ਤੋੜਤਾ ਸੀਗਾ।
ਹੂੰ
ਇਹ ਆਪਾਂ ਨੂੰ ਸਮਝ ਲੈਣਾ ਚਾਹੀਦਾ ਸੀ ਉਦੋਂ ਹੀ ਕਿ ਬੰਦੇ ਜਿਹੜੇ ਨੇ ਇਹ ਬੋਗਸ ਨੇ ਔਰ ਦੋਗਲੀ ਨੀਤੀ ਦੇ ਇਹ ਕਿਰਦਾਰ ਦੇ ਬੰਦੇ ਨੇ।
ਹੂੰ ਕੱਲ੍ਹ ਅਕਾਲੀ ਦਲ ਦੇ ਵੱਲੋਂ ਅਰਸ਼ਦੀਪ ਸਿੰਘ ਕਲੇਰ ਹੋਰਾਂ ਨੇ ਇੱਕ ਪੋਸਟ ਪਾਈ, ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਕੁਰਸੀ ਕਹਿੰਦੇ ਟੇਢੀ ਸੀਗੀ, ਉਸ ਨੂੰ ਲੈ ਕੇ ਵੀ ਉਹਨਾਂ ਲਿਖਿਆ। ਤੁਸੀਂ ਵੀ ਉਸ ਸੈਸ਼ਨ ਦੇ ਵਿੱਚ ਮੌਜੂਦ ਸੀਗੇ, ਕਿ ਤੁਸੀਂ ਨਹੀਂ ਨੋਟ ਕੀਤਾ ਉਹ ਕੀ ਘਟਨਾ ਕੀ ਵਾਪਰੀ, ਕਿਉਂ ਕੁਰਸੀ ਬਿਲਕੁਲ ਟੇਢੀ ਸੀਗੀ?
ਬੰਦੇ ਹੀ ਟੇਢੇ ਨੇ, ਹੁਣ ਕੁਰਸੀ ਕੀ ਟੇਢੀ ਕਰ ਲਓ ਜਾਂ ਸਿੱਧੀ ਕਰ ਲਓ, ਬੰਦੇ ਹੀ ਟੇਢੇ ਨੇ।
ਹੂੰ
ਤੁਸੀਂ ਮੈਨੂੰ ਦੱਸ ਦਿਓ, ਕਦੀ ਸਪੀਕਰ ਪੰਜਾਬ ਵਿਧਾਨ ਸਭਾ ਦੇ, ਸਾਡਾ ਉੱਨੀ ਸੌ ਛਿਆਹਠ ਸਟੇਟ ਬਣ ਗਈ, ਸਾਰੀਆਂ ਪ੍ਰੋਸੀਡਿੰਗਸ ਕਢਾ ਲਓ, ਕਦੀ ਪੰਜਾਬ ਦੇ ਸਪੀਕਰ ਨੇ ਆਪਣੀ ਨਿੱਜੀ ਜਿਹੜੀ ਦੁਸ਼ਮਣੀ ਉਹ ਕੱਢਣ ਦਾ ਮਸਲਾ ਉਠਾਇਆ ਹੋਊਗਾ?
ਹੂੰ ਹੂੰ
ਔਰ ਉਹ ਵੀ ਕਿਸ ਲੈਵਲ ਦਾ ਜ਼ਿਆਦਾ ਹੁੰਦਾ ਨਾ, ਡੀਜੀਪੀ ਨਾਲ ਲੜਾਈ ਆ ਜੀ, ਜਾਂ ਪਤਾ ਲੱਗਦਾ ਕਿ ਯਾਰ ਬਹੁਤ ਵੱਡੇ ਬੰਦੇ ਨਾਲ ਲੜ ਰਿਹਾ ਸਪੀਕਰ ਵੀ ਬੜਾ ਬਹਾਦਰ ਬੰਦਾ ਵਾ।
ਹੂੰ
ਇਹ ਕੇਸ ਹੈ ਨਾ ਯਾਰ, ਉਹ ਤਾਂ ਵਿਚਾਰਾ ਇੱਕ ਉਹ ਤਾਂ
ਹੂੰ ਇਹ ਵੀ ਹੋ ਸਕਦਾ ਨਾ ਉਹਨਾਂ ਦੀ ਕੋਈ ਸੁਣਦਾ ਨਾ ਹੋਵੇ, ਉੱਥੇ ਨਾ ਚੱਲਦੀ ਹੋਵੇ, ਕਿਉਂਕਿ ਇੰਨਾ ਕੰਮ ਤਾਂ ਉਹ ਐਮਐਲਏ ਨੂੰ ਕਹਿ ਦੇਣ, ਮੁੱਖ ਮੰਤਰੀ ਨੂੰ, ਮੰਤਰੀ ਨੂੰ ਕਹਿ ਦੇਣ, ਉਹਦੇ ਤੇ ਹੋ ਜਾਊਗਾ।
ਉਹ ਹੁਣ ਤੁਸੀਂ ਇਸ ਪੱਖ ਤੇ ਆਓ।
ਹੂੰ
ਇੱਕ ਤਾਂ ਹੋ ਗਿਆ ਨਾ ਕਿ ਇਹਨਾਂ ਨੇ ਮਿਸਯੂਜ਼ ਕੀਤਾ ਪਲੇਟਫਾਰਮ, ਸਦਨ ਨੂੰ ਮਿਸਲੀਡ ਮਿਸਲੀਡ ਕੀਤਾ।
ਹੂੰ
ਦੂਸਰਾ ਪੱਖ ਜਿਹੜਾ ਮੈਂ ਕੱਲ ਦਾ ਇੱਕ ਤਸਵੀਰ ਦੇਖੀ ਇਹਨਾਂ ਦੇ ਸਪੀਕਰ ਤੋਂ ਸ਼ੁਰੂ ਹੋ ਕੇ, ਇਹਨੂੰ ਕਹਿੰਦੇ ਨੇ ਡਿਫੀਟਿਸਟ ਐਟੀਟਿਊਡ।
ਹੂੰ
ਜਦੋਂ ਫੌਜਾਂ ਹਾਰ ਨਹੀਂ ਜਾਂਦੀਆਂ, ਹੱਥ ਖੜੇ ਕਰ ਦਿੰਦੀਆਂ ਕਿ ਅਸੀਂ ਹਾਰ ਗਏ ਹਾਂ। ਇਹ ਹਾਰੇ ਹੋਏ ਖਿਡਾਰੀ ਨੇ, ਹੁਣ ਹਾਰੇ ਹੋਏ ਜੁਆਰੀ ਵੀ ਕਹਿੰਦੇ ਹੁੰਦੇ ਨੇ, ਉਦਾਂ ਦਾ ਬਿਹੇਵੀਅਰ ਆ ਸਪੀਕਰ ਦਾ।
ਹੂੰ
ਇੱਕ ਥਾਣੇਦਾਰ ਦੇ ਪਿੱਛੇ ਪੈ ਗਿਆ।
ਹੂੰ
ਕੱਲ ਇਹਨਾਂ ਦੇ ਜਿੰਨੇ ਮੈਂਬਰਸ ਬੋਲੇ, ਨਿੱਜਰ ਬੋਲਿਆ, ਡਾਕਟਰ ਨਿੱਜਰ ਅੰਮ੍ਰਿਤਸਰ ਦਾ, ਕਿ ਯਾਰ ਅੰਮ੍ਰਿਤਸਰ ਦੇ ਬਾਹਰ ਜੀ ਇੱਕ ਪਾਰਕਿੰਗ ਆ ਦਰਬਾਰ ਸਾਹਿਬ ਦੇ ਬਾਹਰ, ਉਹ ਮਾਫੀਆ ਦੇ ਹੱਥ 'ਚ ਆ।
ਹੂੰ ਹੂੰ
ਮਤਲਬ what is an M L A doing? Former minister ਆ ਉਹ।
ਹੂੰ
ਜਿਹੜਾ ਇੱਕ ਐਮਐਲਏ ਮਿਨਿਸਟਰ ਆਪਣੇ ਹਲਕੇ ਦੀ ਇੱਕ ਪਾਰਕਿੰਗ ਦਾ ਮਸਲਾ ਨਹੀਂ ਹੱਲ ਕਰ ਸਕਦਾ, ਉਹ ਤੋਂ ਤੁਸੀਂ ਕੀ ਉਮੀਦ ਭਾਲਦੇ ਹੋ? ਦੂਜਾ ਉੱਠਿਆ ਅੰਮ੍ਰਿਤਸਰ ਦਾ, ਕਹਿੰਦੇ ਜਿਹੜੀ ਸ਼ਹਿਰ ਦੀ ਸਫਾਈ ਤੇ ਗੰਦਗੀ ਦਾ ਠੇਕਾ ਦਿੱਤਾ ਉਹ ਜੀ ਰੱਦ ਕੀਤਾ ਜਾਵੇ, ਸਾਰੇ ਚੋਰ ਨੇ।
ਹੂੰ ਜੀ।
ਇਹਦਾ ਮਤਲਬ ਉਹ ਸਫਾਈ ਵੀ ਨਹੀਂ ਕਰਾ ਸਕਦਾ ਐਮਐਲਏ। ਤੀਜਾ ਬੋਲਿਆ ਡੇਰਾਬੱਸੀ ਤੋਂ, ਟਰਾਂਸਪੋਰਟਰਾਂ ਦੀ ਬੜੀ ਬੁਰੀ ਹਾਲਤ ਹੈ ਜੀ।
ਹੂੰ
ਇਹ ਮਤਲਬ ਐਮਐਲਏ ਦੇ ਪੱਲੇ ਕੀ ਹੈ ਫਿਰ? Same is the situation with ministers, same. ਇਹਨਾਂ ਦੇ ਜਿਹੜੇ ਅਸਲ ਹੈ ਨਾ ਜੀ ਵਾਗਡੋਰ ਆ, ਉਹ ਬੇਸਿਕਲੀ ਦਿੱਲੀ ਵਾਲਿਆਂ ਦੇ ਹੱਥ 'ਚ ਆ, ਤਾਂ ਕਰਕੇ ਇਹ ਸਾਰੇ ਨਿਹੱਥੇ ਮਹਿਸੂਸ ਕਰਦੇ ਨੇ। ਔਰ ਜਿੱਦਾਂ ਮੈਂ ਕਿਹਾ ਕਿ ਬਿਲਕੁਲ ਨਪੁੰਸਕ ਟਾਈਪ ਜਿਹੜਾ ਇਹਨਾਂ ਦੀ ਸਾਰੀ ਜਿਹੜੀ ਕਾਰਜਸ਼ੈਲੀ ਆ, ਉਹ ਲੋਕਾਂ ਦੇ ਸਾਹਮਣੇ ਨਜ਼ਰ ਆ ਰਹੀ।
ਤੁਹਾਨੂੰ ਲੱਗਦਾ ਤੁਹਾਡੇ ਬਾਈਕਾਟ ਕਰਨ ਦੇ ਨਾਲ ਇਸ ਚੀਜ਼ ਦਾ ਹੱਲ ਨਿਕਲ ਆਏਗਾ? ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਸੈਸ਼ਨ ਜੇ ਹੁੰਦਾ, ਉਹਦੇ ਵਿੱਚ ਇਹ ਮਸਲੇ ਹੱਲ ਹੋਣਗੇ, ਉਹ 'ਚ ਨਿੱਜੀ ਨਹੀਂ ਲਿੱਤਾ ਜਾਊਗਾ, ਫਰਕ ਪਊਗਾ?
ਦੇਖੋ ਗੱਲ ਇਹ ਹੈ, ਆਪਣੇ ਕੋਲ ਡੈਮੋਕ੍ਰੇਸੀ ਵਿੱਚ ਹੋਰ ਪ੍ਰੋਟੈਸਟ ਕਰਨ ਦੇ ਤਰੀਕੇ ਕੀ ਆ?
ਹੂੰ
ਮੈਂ ਹੁਣ ਡੰਡਾ ਕੱਢ ਕੇ ਤਾਂ ਸਪੀਕਰ ਨੂੰ ਮਾਰਨ ਹੋ ਰਿਹਾ ਉੱਥੇ। ਸੋ ਮੇਰੇ ਕੋਲ ਪ੍ਰੋਟੈਸਟ ਕਰਨ ਦਾ ਤਰੀਕਾ, ਜਿੱਦਾਂ ਆਪੋਜੀਸ਼ਨ ਕਰਦੀ ਵਾਕਆਊਟ ਕਰ ਗਏ, ਬੋਇਕਾਟ ਕਰਤਾ, ਇਹ ਕੋਈ ਪਹਿਲੀ ਵਾਰੀ ਮੈਂ ਨਹੀਂ ਕੀਤਾ, ਇਹ ਮੈਂ ਧਿਆਨ ਆਕਰਸ਼ਿਤ ਕਰਨ ਲਈ ਕੀਤਾ ਵਾ।
ਹੂੰ ਹੂੰ ਹੂੰ
ਔਰ ਜਿਹੜੀਆਂ ਗੱਲਾਂ ਮੈਨੂੰ ਅੰਦਰ ਇਹਨਾਂ ਨੂੰ ਅਗਰ ਅਹਿਸਾਸ, ਅਗਰ ਸਿਆਣੇ ਹੋਣ, ਅਗਰ ਮੈਨੂੰ ਅੰਦਰ ਬੋਲ ਲੈਣ ਦੇਣ ਤੇ ਸ਼ਾਇਦ ਮੈਂ ਬਾਹਰ ਆਣ ਕੇ ਇਸ ਤਰ੍ਹਾਂ ਨਾ ਬੋਲਾਂ, ਸਗੋਂ ਬਾਹਰ ਆਣ ਕੇ ਬਾਹਰ ਆਣ ਕੇ ਗੱਲ ਜ਼ਿਆਦਾ ਵੱਧ ਰਹੀ ਆ।
ਹੂੰ ਸਮਾਂ ਤਾਂ ਤੁਹਾਨੂੰ ਦਿੱਤਾ ਗਿਆ,
ਸੋ ਬੰਦੇ ਨੂੰ
ਤੁਸੀਂ ਬੋਲੇ ਵੀ ਹੋ ਵੀਹ ਸਕਿੰਟ, ਮੇਰੇ ਹਿਸਾਬ ਨਾਲ ਤੁਹਾਨੂੰ ਸਮਾਂ ਦਿੱਤਾ ਗਿਆ।
ਉਹ ਉਹ ਤਾਂ ਦੇਣਾ ਪੈਣਾ ਸੀਗਾ। ਉਹਦਾ ਕਾਰਨ ਸੁਣੋ ਕੀ ਆ, ਉਹ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਰਿਪੋਰਟ ਪੇਸ਼ ਹੁੰਦੀ ਆ, ਉਸ ਉਸ ਰਿਪੋਰਟ ਤੇ ਕੋਈ ਮੈਂਬਰ ਟਾਈਮ ਮੰਗ ਸਕਦਾ, ਕਿਸੇ ਨੇ ਵੀ ਨਹੀਂ ਮੰਗਿਆ।
ਹੂੰ ਹੂੰ ਹੂੰ
ਮੈਨੂੰ ਉਹ ਪਤਾ ਸੀਗਾ ਲਾਅ ਕਿ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੀ ਰਿਪੋਰਟ ਪੇਸ਼ ਕੀਤੀ ਤੇ ਮੈਂ ਮੰਗ ਸਕਦਾ ਟਾਈਮ।
ਹੂੰ
ਉਹ ਇਹਨੂੰ ਦੇਣਾ ਪਿਆ ਤੀਹ ਸਕਿੰਟ, ਮੈਨੂੰ ਵੀਹ ਤੀਹ ਸਕਿੰਟ ਮੈਂ ਬੋਲਿਆ ਤੇ ਮੁੜ ਕੇ ਮਾਈਕ ਆਫ ਕਰ ਦਿੱਤਾ। ਫਿਰ ਆ ਗਿਆ ਜ਼ੀਰੋ ਆਵਰ, ਜਿਹੜਾ ਅਸਲੀ ਆਵਰ ਆ, ਜਿਹਦੇ ਵਿੱਚ ਲੀਡਰ ਆਫ ਆਪੋਜੀਸ਼ਨ ਸਮੇਤ ਬਾਕੀ ਅਸੀਂ ਮੈਂਬਰ, ਔਰ ਇਹ ਜ਼ੀਰੋ ਆਵਰ ਬੇਸਿਕਲੀ ਆਪੋਜੀਸ਼ਨ ਲਈ ਹੁੰਦਾ।
ਹੂੰ ਹੂੰ
ਤੁਸੀਂ ਕੱਲ ਅੱਛੀ ਤਰ੍ਹਾਂ ਦੇਖਿਓ, ਆਪੋਜੀਸ਼ਨ ਦੇ ਬੁਲਾਏ ਤਿੰਨ ਚਾਰ ਬੰਦੇ ਤੇ ਪੱਚੀ ਬੰਦੇ ਬੁਲਾਏ ਟ੍ਰੈਜਰੀ ਬੈਂਚਸ ਵਿੱਚੋਂ।
ਕੱਲ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਸਵਾਲ ਚੁੱਕੇ ਸੀ ਕਿ ਮੈਂ ਰਾਜ ਸਭਾ ਦੇ ਵਿੱਚ ਵੀ ਰਿਹਾ, ਲੋਕ ਸਭਾ 'ਚ ਵੀ ਰਿਹਾ, ਵਿਧਾਨ ਸਭਾ 'ਚ ਵੀ ਰਿਹਾ, ਪਰ ਉੱਥੇ ਅਜਿਹਾ ਕੁਝ ਨਹੀਂ ਹੁੰਦਾ ਸੀ ਜਿਹੜਾ ਅੱਜ ਇੱਥੇ ਹੋ ਰਿਹਾ ਹੈਗਾ।
ਹਾਂ,
ਕੈਮਰਿਆਂ ਨੂੰ ਲੈ ਕੇ ਹੋਣ ਜਾਂ ਮਾਈਕ ਬੰਦ ਕਰ ਦੇਣਾ ਜਾਂ ਜਿਸ ਤਰੀਕੇ ਦੀ ਕਾਰਵਾਈ, ਤੁਸੀਂ ਕਿਹਾ ਵੀ ਸਾਡਾ ਟਾਈਮ ਸੀਗਾ, ਸਾਨੂੰ ਘੱਟ ਬੁਲਾਇਆ ਗਿਆ, ਦੂਜਿਆਂ ਨੂੰ ਬੁਲਾ ਦੇਣਾ, ਵੀ ਇਹ ਨਹੀਂ ਹੋਣਾ ਚਾਹੀਦਾ ਸੀ।
ਮੈਂ ਇਹੀ ਤਾਂ ਕਹਿ ਰਿਹਾ ਨੇ ਤੁਹਾਨੂੰ ਕਿ ਦੇਸ਼ ਵਿੱਚ ਕਿਤੇ ਵੀ ਚਲੇ ਜਾਓ, ਪਾਰਲੀਮੈਂਟ ਵਿੱਚ, ਇੱਧਰ ਉੱਧਰ, ਕਿਤੇ ਵੀ ਇੰਨੀ ਗਿਰਾਵਟ ਨਹੀਂ ਆਈ ਜਿਹੜੀ ਪੰਜਾਬ ਦੀ ਵਿਧਾਨ ਸਭਾ ਚ ਆ ਗਈ ਆ।
ਹੂੰ
ਔਰ ਮੈਂ ਤੁਹਾਨੂੰ ਫਿਰ ਰੀਇਟਰੇਟ ਕਰਦਾ ਕਿ ਜ਼ੀਰੋ ਆਵਰ ਕਾਹਦੇ ਵਾਸਤੇ ਹੁੰਦਾ? Zero hour is not for treasury benches.
ਹੂੰ
ਇਹ ਤਾਂ ਸਰਕਾਰ 'ਚ ਬੈਠੇ ਨੇ, ਤਾਂ ਜਦੋਂ ਮਰਜ਼ੀ ਜਾ ਕੇ ਮਿਨਿਸਟਰ ਕੋਲ ਗੱਲ, ਇਹ ਮਿਨਿਸਟਰ ਨੂੰ ਜ਼ੀਰੋ ਆਵਰ 'ਚ ਕੀ ਪੁੱਛ ਰਹੇ ਨੇ?
ਹੂੰ
ਤੇ ਮਿਨਿਸਟਰ ਅੱਗੇ ਬੋਲਦਾ ਵੀ ਹੈ ਨਹੀਂਗਾ। ਫਿਰ ਜ਼ੀਰੋ ਆਵਰ ਆਪੋਜੀਸ਼ਨ ਲਈ ਹੁੰਦਾ ਵਾ, ਤਾਂ ਕਿ ਆਪੋਜੀਸ਼ਨ ਆਪਣੀ ਗੱਲ ਰੱਖ ਸਕੇ, ਪੱਖ ਦੇ ਮੁੱਦੇ ਰੱਖ ਸਕੇ। ਤੇ ਜਦੋਂ ਇਹ ਬੰਦੇ ਨੇ ਬੋਲਣ ਹੀ ਨਹੀਂ ਦੇਣਾ, ਹੁਣ ਮੈਂ ਉੱਥੇ, ਤੁਸੀਂ ਫਰਜ਼ ਕਰੋ ਮੇਰੀ ਜਗ੍ਹਾ ਤੇ ਹੋਵੋ, ਤੁਸੀਂ ਪੱਚੀ ਵਾਰੀ ਇੱਕ ਬੰਦੇ ਨੂੰ ਕਹੋ ਤੇ ਤੁਹਾਡੀ ਉਹ ਸੁਣੇ ਨਾ, ਤਾਂ ਫਿਰ you only feel ਕਿ ਮੈਂ ਮੇਰਾ ਮੇਰਾ ਕਿਰਦਾਰ ਇਦਾਂ ਦਾ ਕਿ ਮੈਂ ਮੇਰੇ ਲਈ ਪਹਿਲਾਂ ਪਹਿਲਾਂ ਮੇਰੀ ਸੈਲਫ ਰਿਸਪੈਕਟ ਆ।
ਹੂੰ ਤੁਹਾਨੂੰ ਆਪਣੀ ਸੈਲਫ ਰਿਸਪੈਕਟ ਲੱਗੀ ਕਿ ਮੈਂ ਹੂੰ ਜੀ
ਐਮਐਲਏ ਹੋਣਾ, ਅਹੁਦਾ ਹੋਣਾ, ਵਿਧਾਨ ਸਭਾ, ਬਾਅਦ 'ਚ ਮੇਰੀ ਸੈਲਫ ਰਿਸਪੈਕਟ ਹੀ ਹੈ ਨਹੀਂ। ਮੇਰੀ ਆਪਣੀਆਂ ਅੱਖਾਂ 'ਚ ਸੈਲਫ ਰਿਸਪੈਕਟ ਚਾਹੀਦੀ ਪਹਿਲਾਂ।
ਹੂੰ ਹੂੰ।
ਕਿ ਯਾਰ ਮੈਂ ਬਿਲਕੁਲ ਆਪਣੀ ਮੇਰੀ ਕੌਨਸ਼ੀਅਸ ਮੇਰੀ ਕਲੀਅਰ ਆ ਤੇ ਮੈਂ ਇਹਨਾਂ ਮੁੱਦਿਆਂ ਦੇ ਉੱਤੇ ਲੜੂੰਗਾ।
ਹੂੰ
ਤਾਂ ਮੇਰੇ ਖਿਲਾਫ ਕਿੰਨੇ ਪਰਚੇ ਦਰਜ ਕੀਤੇ, ਮੈਨੂੰ ਜੇਲ੍ਹ ਦੇ ਵਿੱਚ ਸੁੱਟਿਆ। ਇਹ ਕਦੋਂ ਤੱਕ ਜ਼ੋਰ ਲਾਉਣਗੇ ਮੇਰੀ ਆਵਾਜ਼ ਬੰਦ ਕਰਾਉਣ ਵਾਸਤੇ?
ਹੂੰ
ਇਹ ਆ ਇਸ਼ੂ।
ਜੀ।
ਮੈਂ ਨਾ ਇੱਕ ਗੈਰ ਪੰਜਾਬੀਆਂ ਦਾ ਇੱਕ ਮਸਲਾ ਚੁੱਕਿਆ ਹੋਇਆ, ਇਹਦੇ ਕੁਲਤਾਰ ਸੰਧਵਾਂ ਨੂੰ ਦੋ ਹਜ਼ਾਰ ਤੇਈ ਜਨਵਰੀ ਦਾ ਦਿੱਤਾ ਹੋਇਆ ਪ੍ਰਾਈਵੇਟ ਮੈਂਬਰ ਬਿੱਲ।
ਜਿਹੜਾ ਤੁਸੀਂ ਇਲੈਕਸ਼ਨਾਂ ਦੇ ਵਿੱਚ ਵੀ ਇਹ ਕੀਤਾ ਸੀਗਾ।
ਹਾਂ, ਮੈਂ ਕਹਿ ਰਿਹਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਗੁਜਰਾਤ ਦੀ ਤਰਜ਼ ਤੇ, ਹੁਣ ਉੱਤਰਾਖੰਡ ਦੀ ਤਰਜ਼ ਤੇ ਤੇ ਰਾਜਸਥਾਨ ਦੀ ਤਰਜ਼ ਤੇ ਇੱਕ ਕਾਨੂੰਨ ਬਣਾਇਆ ਜਾਵੇ ਕਿ ਕੋਈ ਵੀ ਬਾਹਰਲਾ ਬੰਦਾ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਸਾਡੇ ਸੂਬੇ ਵਿੱਚ ਪੱਕਾ ਵੋਟਰ ਨਾ ਬਣੇ, ਪੱਕਾ ਜ਼ਮੀਨ ਜ਼ਮੀਨ ਦਾ ਮਾਲਕ ਨਾ ਬਣੇ ਤੇ ਸਰਕਾਰੀ ਨੌਕਰੀ ਨਾ ਲਵੇ।
ਹੂੰ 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 ਹੂੰ
ਮੈਂ ਨਹੀਂ ਕਹਿ ਰਿਹਾ ਕਿ ਗੈਰ ਪੰਜਾਬੀਆਂ ਨੂੰ ਅਸੀਂ ਜੀ ਭਜਾ ਦੇਣਾ, ਅਸੀਂ ਕੰਧ ਬਣਾ ਦੇਣੀ। ਜਿਹੜੇ ਪਹਿਲਾਂ ਬਣ ਚੁੱਕੇ ਵੋਟਰ ਸਾਡੇ, ਉਹਨੂੰ ਥੋੜ੍ਹਾ ਅਸੀਂ ਕੁਝ ਕਹਿ ਰਹੇ ਹਾਂ।
ਹੂੰ
ਵੀ ਜਿਹੜੀ ਨਵੀਂ ਪੋਪੂਲੇਸ਼ਨ ਆ ਰਹੀ ਹੈ ਬੇਤਹਾਸ਼ਾ, ਪਤਾ ਹੀ ਨਹੀਂ ਸਾਨੂੰ ਕਿਸੇ ਨੂੰ ਕਿ ਜਲੰਧਰ 'ਚ ਕੌਣ ਬੈਠਾ ਵਾ, ਅੰਮ੍ਰਿਤਸਰ 'ਚ ਕੌਣ ਬੈਠੇ ਗੈਰ ਪੰਜਾਬੀ।
ਹੂੰ
ਤੋਂ ਇਸ ਬਿੱਲ ਦੇ ਬਾਰੇ ਮੈਂ ਜਦੋਂ ਚਰਚਾ ਕਰਨਾ ਚਾਹੁੰਦਾ, ਇਹਨਾਂ ਨੂੰ ਪਤਾ ਵਾ ਉਹ ਬਿੱਲ ਨਾ ਇਹਨਾਂ ਨੇ ਰਿਜੈਕਟ ਕੀਤਾ ਤੇ ਨਾ ਉਹਨੂੰ ਪ੍ਰਵਾਨ ਕਰਦੇ ਨੇ।
ਹੂੰ
ਇਹਨੂੰ ਕੁਲਤਾਰ ਨੂੰ ਪਤਾ ਕਿ ਮੈਂ ਇਸ ਮਸਲਾ ਚੱਕਣਾ ਵਾ, ਤੋ ਇਸ ਕਰਕੇ ਇਹ ਮੈਨੂੰ ਉਸੇ ਕਰਕੇ ਵੀ ਮੈਨੂੰ ਬੋਲਣ ਨਹੀਂ ਦਿੰਦੇ।
ਹੂੰ
ਔਰ ਇਹ ਮਸਲਾ ਬਹੁਤ ਇੰਪੋਰਟੈਂਟ ਹੈ। ਭਗਵੰਤ ਮਾਨ ਨੇ ਟਿੱਪਣੀ ਕੀਤੀ ਜੀ ਇੱਕ ਦਿਨ ਮੇਰੇ ਬਿਆਨ ਤੇ, ਪ੍ਰਾਈਮ ਮਿਨਿਸਟਰ ਨੇ ਵੀ ਕੀਤੀ, ਚਲੋ ਚਲੋ ਉਹ ਛੱਡੋ।
ਪ੍ਰਾਈਮ ਮਿਨਿਸਟਰ ਵੀ ਬੋਲੇ ਸੀਗੇ। ਹੂੰ
ਭਗਵੰਤ ਕਹਿੰਦਾ ਜੀ ਸਾਡੇ ਬੱਚੇ ਵੀ ਤਾਂ ਅਮਰੀਕਾ ਕੈਨੇਡਾ ਜਾਂਦੇ। ਇਹੀ ਤਾਂ ਮੈਂ ਕਹਿ ਰਿਹਾ ਕਿ ਸਾਡੇ ਬੱਚੇ ਜਦੋਂ ਕੈਨੇਡਾ ਅਮਰੀਕਾ ਜਾਂਦੇ ਨੇ, ਉਹ ਬਿਨਾਂ ਸ਼ਰਤਾਂ ਨਹੀਂ ਜਾ ਸਕਦੇ ਉੱਥੇ।
ਹੂੰ ਹੂੰ
ਉਹ ਸ਼ਰਤਾਂ ਪੂਰੀਆਂ ਕਰਕੇ ਪੀਆਰ ਬਣਦੇ ਨੇ, ਉਹ ਸ਼ਰਤਾਂ ਪੂਰੀਆਂ ਕਰਕੇ ਉੱਥੇ ਨਾਗਰਿਕ ਬਣਦੇ ਨੇ।
ਹੂੰ
ਇਹੀ ਮੈਂ ਕਹਿ ਰਿਹਾ ਵਾਂ। ਮੈਂ ਨਹੀਂ ਕਹਿੰਦਾ ਕਿ ਆਪਾਂ ਬੈਨ ਕਰ ਦੇਣਾ ਵਾ।
ਪਰ ਖਹਿਰਾ ਸਾਹਿਬ, ਇੱਥੇ ਕਮੀ ਇਹ ਆ ਜਾਂਦੀ ਹੈ ਨਾ, ਜਦੋਂ ਤੁਸੀਂ ਇਹ ਮੁੱਦਾ ਚੁੱਕਿਆ ਉਦੋਂ ਤੁਹਾਡੇ ਪਾਰਟੀ ਦੇ ਪ੍ਰਧਾਨ ਵੀ ਨਹੀਂ ਤੁਹਾਡੇ ਨਾਲ ਖੜੇ। ਉਹ ਕਹਿੰਦੇ ਖਹਿਰਾ ਸਾਹਿਬ ਦੀ ਨਿੱਜੀ ਰਾਏ ਹੋ ਸਕਦੀ ਹੈ, ਨਿੱਜੀ ਵਿਚਾਰ ਹੋ ਸਕਦਾ।
ਅੱਛਾ, ਹੁਣ ਸੁਣੋ ਇੱਕ ਗੱਲ, ਇਹ ਬਿੱਲ ਦਾ ਨਾਮ ਕੀ ਹੈ? Private member bill. ਇਹ ਪਾਰਟੀ ਦਾ ਬਿੱਲ ਨਹੀਂਗਾ।
ਹੂੰ ਹੂੰ
ਇਹ ਬਿੱਲ ਇੰਟਰੋਡਿਊਸ ਹੋਵੇ, ਇੱਕ ਸੌ ਸਤਾਰਾਂ ਬੰਦੇ ਦੇ ਤੇ ਬਹਿਸ ਕਰਨ, ਅਗਰ ਮੈਜੋਰਿਟੀ ਨਾਲ ਪਾਸ ਹੋ ਜੇ ਵੈਲ ਐਂਡ ਗੁੱਡ, ਨਹੀਂ ਹੋਏ ਤਾਂ ਇਹਨੂੰ ਡ੍ਰੌਪ ਕਰ ਦਿਓ।
ਹੂੰ ਹੂੰ ਵੀ ਬਹਿਸ ਹੋਣੀ ਚਾਹੀਦੀ ਤੁਸੀਂ।
ਹੁਣ ਮੇਰੀ ਮੈਂ ਆਪਣੀ ਪਾਰਟੀ ਦੇ ਲੀਡਰਾਂ ਨੂੰ ਵੀ ਸਮਝਾਉਣਾ ਵਾਂ, ਕਿਉਂਕਿ ਇਹਨਾਂ ਦੇ ਇਹਨਾਂ ਨੂੰ ਐਂ ਲੱਗਦਾ ਕਿ ਜੀ ਜੇ ਅਸੀਂ ਗੈਰ ਪੰਜਾਬੀਆਂ ਦੇ ਖਿਲਾਫ ਬੋਲੇ, ਇਹ ਸਾਡੀ ਉਲਟ ਵੋਟਾਂ ਪੈਣਗੀਆਂ ਜਿਹੜੇ ਸ਼ਹਿਰਾਂ ਦੇ ਬਾਹਰ-ਬਾਹਰ ਬੈਠੇ।
ਹੂੰ ਹੂੰ ਵੋਟ ਬੈਂਕਿੰਗ ਚੱਕਰ ਬਣ ਜਾਂਦਾ।
ਤੇ ਮੈਂ ਉਹਨਾਂ ਨੂੰ ਇੱਕ ਗੱਲ ਸਮਝਾਈ, ਮੈਂ ਕਿਹਾ ਤੁਹਾਨੂੰ ਗੈਰ ਪੰਜਾਬੀਆਂ ਦੇ ਵੋਟ ਬੈਂਕ ਤੋਂ ਡਰ ਲੱਗਦਾ ਨਾ? ਕਹਿੰਦੇ ਹਾਂਜੀ।
ਹੂੰ
ਤੇ ਮੈਂ ਕਿਹਾ ਜਿੱਦਣ ਪੰਜਾਬ ਦੇ ਲੋਕਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਵੋਟ ਨਹੀਂ ਪਾਉਣੀ, ਸਿੱਖਾਂ ਨੇ ਤੇ ਪੰਜਾਬੀਆਂ ਨੇ, ਕਿ ਸਾਡੇ ਹੱਕ ਦਾ ਕਾਨੂੰਨ ਨਹੀਂ ਬਣਾ ਰਹੇ, ਮੈਂ ਕਿਹਾ ਉਹਨਾਂ ਦਾ ਪ੍ਰੈਸ਼ਰ ਜ਼ਿਆਦਾ, ਉਹਨਾਂ ਦੀ ਨਫਰੀ ਜ਼ਿਆਦਾ ਕਿ ਗੈਰ ਪੰਜਾਬੀਆਂ ਦੀ ਨਫਰੀ ਜ਼ਿਆਦਾ?
ਹੂੰ ਹੂੰ
ਫਿਰ ਬੜੇ ਸੋਹਣੇ ਪ੍ਰਾਈਵੇਟਲੀ ਮੇਰੇ ਨਾਲ ਸਹਿਮਤ ਨੇ।
ਹੂੰ
ਪਰੰਤੂ ਮੈਂ ਇਹ ਵੀ ਨਹੀਂ, ਫਿਰ ਵੀ ਨਹੀਂ ਕਹਿੰਦਾ, ਮੈਂ ਕਿਸੇ ਦੇ ਖਿਲਾਫ ਕੋਈ ਗੱਲ ਨਹੀਂ ਕਹਿੰਦਾ ਕਿ ਮੇਰੀ ਪਾਰਟੀ ਨਹੀਂ ਕਰਦੀ, ਉਹ ਨਹੀਂ।
ਹੂੰ
ਮੈਂ ਕਹਿੰਦਾ ਮੈਂਬਰ ਇੰਟਰੋਡਿਊਸ ਕਰ ਦਿਓ ਤੇ ਇੱਕ ਦਿਨ ਦਾ ਬਹਿਸ ਦਾ ਸਮਾਂ ਦਿਓ ਸਾਰਿਆਂ ਨੂੰ।
ਠੀਕ ਹੈ। ਹੂੰ
ਜੇ ਤੁਹਾਨੂੰ ਲੰਗਾ ਬਿੱਲ ਚੰਗਾ ਲੱਗਦਾ ਤੇ ਉਹਨੂੰ ਪਾਸ ਕਰ ਦਿਓ, ਨਹੀਂ ਤਾਂ ਉਹਨੂੰ ਰੱਦ ਕਰ ਦਿਓ।
ਜੀ।
ਤੇ ਫਿਰ ਹਿਮਾਚਲ ਨੇ ਕਿਉਂ ਬਿੱਲ ਬਣਾਇਆ ਜੀ?
ਹੂੰ
ਜੇ ਹਿਮਾਚਲ ਨੇ ਬਿੱਲ ਨਾ ਨਾ ਬਣਾਇਆ ਹੁੰਦਾ, ਅੱਜ ਨੂੰ ਹਿਮਾਚਲ ਪ੍ਰਦੇਸ਼ ਦੇ ਜਿਹੜੇ ਛੋਟੇ-ਛੋਟੇ ਬਾਗਵਾਨ ਆ, ਉਹਨਾਂ ਦੀਆਂ ਸਾਰੀਆਂ ਜ਼ਮੀਨਾਂ ਕਲਕੱਤਾ ਤੇ ਦਿੱਲੀ ਤੇ ਬੰਬੇ ਦੇ ਅਮੀਰ ਆਦਮੀਆਂ ਨੇ ਖਰੀਦ ਲੈਣੀਆਂ ਸੀ ਔਰ ਉਹਨਾਂ ਹਿਮਾਚਲੀਆਂ ਨੂੰ ਉਹਨਾਂ ਦੇ ਬਾਗਾਂ ਵਿੱਚ ਨੌਕਰ ਬਣਾ ਕੇ ਰੱਖਣਾ ਸੀਗਾ।
ਜੀ। ਹੂੰ।
ਅੱਜ ਪੰਜਾਬ ਦੀ ਤਿੰਨ ਕਰੋੜ ਆਬਾਦੀ ਚੋਂ ਸੱਠ ਸੱਤਰ ਲੱਖ ਪੰਜਾਬੀ ਬਾਹਰ ਜਾ ਚੁੱਕਾ ਵਾ ਤੇ ਇੰਨਾ ਇੱਕ ਤਕਰੀਬਨ ਗੈਰ ਪੰਜਾਬੀ ਸਾਡੇ ਆ ਚੁੱਕਾ ਵਾ।
ਬਿਲਕੁਲ। ਹੂੰ।
ਇਹ ਪੰਦਰਾਂ ਵੀਹ ਸਾਲ ਦੀ ਖੇਡ ਹੈ, ਜੇ ਇਹਨਾਂ ਨੇ ਕਾਨੂੰਨ ਨਾ ਨਾ ਬਣਾਇਆ ਤੇ ਤੁਸੀਂ ਦੇਖ ਲੈਣਾ ਹੌਲੀ ਹੌਲੀ ਤੁਹਾਨੂੰ ਪੱਗ ਪੰਜਾਬ ਚੋਂ ਖਤਮ ਹੁੰਦੀ ਨਜ਼ਰ ਆਵੇਗੀ। ਸਾਡੀ ਪੰਜਾਬੀ ਜ਼ੁਬਾਨ, ਸਾਡਾ ਸੱਭਿਆਚਾਰ ਇਹ ਹੌਲੀ ਹੌਲੀ ਖਤਮ ਹੋ ਜਾਊਗਾ, because ਜਿਹੜੇ ਬੰਦੇ ਬਾਹਰੋਂ ਆਉਂਦੇ ਨੇ ਉਹਨਾਂ ਦਾ ਪੰਜਾਬ ਤੇ ਪੰਜਾਬੀਅਤ ਨਾਲ ਕੋਈ ਇੰਟਰਸਟ ਨਹੀਂਗਾ।
ਹੂੰ। ਜੀ।
ਔਰ ਮੈਂ ਬੈਨ ਨਹੀਂ ਕਰਾਉਣਾ ਉਹਨਾਂ ਨੂੰ, ਮੈਂ ਕਹਿੰਦਾ ਜੀ ਆਉਣ, ਸਾਡੇ ਵੱਲੋਂ ਇੰਡਸਟਰੀ ਵੀ ਲਾਉਣ, ਸਿਰਫ ਹਿਮਾਚਲ ਵਾਂਗੂ ਲਾਅ ਬਣਾ ਕੇ ਸ਼ਰਤਾਂ ਪੂਰੀਆਂ ਕਰਕੇ ਆ ਜਾਣ।
ਹੂੰ। ਹੂੰ। ਜੀ। ਖਹਿਰਾ ਸਾਹਿਬ, ਜਾਂਦੇ ਹੋਏ ਹੁਣ ਇੱਕ ਸਵਾਲ ਥੋੜ੍ਹਾ ਜਿਹਾ ਹੋਰ ਲੈਣਾ ਚਾਹਾਂਗਾ। ਕੰਗਨਾ ਰਣੌਤ ਦੀ ਫਿਲਮ ਐਮਰਜੈਂਸੀ ਕਾਫੀ ਵਿਵਾਦਾਂ 'ਚ ਆ, ਮੁੱਦਾ ਬਹੁਤ ਭਖਿਆ ਹੋਇਆ, ਹਾਲਾਂਕਿ ਰੋਕ ਲੱਗ ਚੁੱਕੀ ਆ। ਜਿਹੜਾ ਮੱਧ ਪ੍ਰਦੇਸ਼ ਦੇ ਵਿੱਚ ਇੱਕ ਪਟੀਸ਼ਨ ਦਾਇਰ ਹੋਈ ਸੀ, ਉਹਦੇ ਆਧਾਰ ਦੇ ਉੱਤੇ ਸਰਕਾਰ ਨੂੰ ਨੋਟਿਸ ਵੀ ਹੋ ਚੁੱਕੀ ਆ, ਪਰ ਉਹਨੂੰ ਲੈ ਕੇ ਕਾਂਗਰਸ ਚੁੱਪ ਕਿਉਂ ਆ? ਇਹ ਬਹੁਤ ਵੱਡਾ ਸਵਾਲ ਖੜਾ ਹੋ ਰਿਹਾ, ਕਿਉਂਕਿ ਇੰਦਰਾ ਗਾਂਧੀ ਦਾ ਰੋਲ।
ਨਹੀਂ, ਕਾਂਗਰਸ ਬਿਆਨ, ਕਾਂਗਰਸ ਉਹਦੇ ਉਲਟ ਬੋਲ ਰਹੀ ਹੈ, ਕੋਈ ਐਡੀ ਗੱਲ। ਮੈਂ ਦਾ ਮੈਂ ਦੱਸ ਦਿੰਦਾ ਕਹਾਣੀ ਕੀ ਹੈ।
ਹੂੰ।
ਮੈਂ ਇੱਕ ਪੰਜਾਬੀ ਹੋਣ ਦੇ ਨਾਤੇ ਇਹਦਾ ਤੱਥ ਦੱਸਦਾ, ਉਹਦੇ 'ਚ ਐਮਰਜੈਂਸੀ ਦੇ ਜਿਹੜੇ ਤੱਥ ਨੇ ਉਹ ਗਲਤ ਪੇਸ਼ ਕੀਤੇ ਨੇ।
ਹੂੰ।
ਅਗਰ ਐਮਰਜੈਂਸੀ ਜਿਹੜੀ ਉੱਨੀ ਸੌ ਪਝੱਤਰ 'ਚ ਲੱਗੀ ਸੀ, ਸਭ ਤੋਂ ਜ਼ਿਆਦਾ ਦੇਸ਼ ਵਿੱਚ ਵਿਰੋਧ ਕਿਹਨੇ ਕੀਤਾ?
ਹੂੰ।
ਪੰਜਾਬ ਦੇ ਲੋਕਾਂ ਨੇ, ਔਰ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ।
ਬਿਲਕੁਲ। ਹੂੰ।
ਦਰਬਾਰ ਸਾਹਿਬ 'ਚੋਂ ਮੋਰਚਾ ਲੱਗਿਆ ਉੱਨੀ ਸੌ ਪਝੱਤਰ 'ਚ।
ਸੰਤ ਕਰਤਾਰ ਸਿੰਘ ਭਿੰਡਰਾਂਵਾਲੇ।
ਮੇਰੇ ਪਿਤਾ ਜੀ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਉੱਨੀ ਮਹੀਨੇ ਕੈਦ ਕੱਟੀ ਫਿਰੋਜ਼ਪੁਰ 'ਚ।
ਹੂੰ।
ਮੈਂ ਨੌਂ ਸਾਲ ਦਾ ਸੀ, ਮੈਂ ਉਹਨਾਂ ਨੂੰ ਮਿਲਣ ਜਾਂਦਾ ਹੁੰਦਾ ਸੀ ਆਪਣੇ ਪਿਤਾ ਜੀ ਨੂੰ।
ਹੂੰ। ਅੱਛਾ।
ਹਾਂਜੀ, ਇੱਕ ਲੱਖ ਬੰਦੇ ਨੇ ਗ੍ਰਿਫਤਾਰੀ ਦਿੱਤੀ ਆ। ਤੇ ਕੰਗਣਾ ਕਹਿੰਦੀ ਆ ਇਹ ਦੇਸ਼ ਵਿਰੋਧੀ ਨੇ, ਇਹ ਐਂਟੀ ਨੈਸ਼ਨਲ ਆ, ਇਹ ਉਗਰਵਾਦੀ ਹੈ ਪੰਜਾਬ ਕੇ ਲੋਕ, ਇਹ ਸਿੱਖ, ਇਹ ਕਿਸਾਨ ਕਾਤਲ ਹੈ, ਇਹ ਬਲਾਤਕਾਰ ਕਰਤੇ ਹੈ।
ਹੂੰ, ਬਿਲਕੁਲ। ਹੂੰ।
ਤੇ ਫਿਰ ਇਹਦੀ ਫਿਲਮ ਬੰਦ ਨਹੀਂ ਹੋਣੀ ਚਾਹੀਦੀ ਤੇ ਹੋਰ ਕੀ ਹੋਣਾ ਚਾਹੀਦਾ?
ਹੂੰ।
ਫੈਕਟ ਤਾਂ ਫੈਕਟ ਰਹਿਣਗੇ ਨਾ। ਔਰ ਜਿਹੜੇ ਬੀਜੇਪੀ ਦੇ ਲੀਡਰ ਅੱਜ ਆ ਨਾ, ਜਿਹੜੇ ਰਾਜ ਕਰ ਰਹੇ, ਇਹਨਾਂ ਚੋਂ ਇਹਨਾਂ ਦਾ ਰਿਕਾਰਡ ਕਢਾ ਕੇ ਦੇਖਿਓ, ਉਸ ਵੇਲੇ ਜਨਸੰਘ ਹੁੰਦੀ ਸੀ।
ਹੂੰ।
ਜਨਸੰਘ ਦੇ ਲੀਡਰਾਂ ਨੇ ਉਸ ਵਕਤ ਦੀ ਕੇਂਦਰ ਸਰਕਾਰ, ਪ੍ਰਾਈਮ ਮਿਨਿਸਟਰ ਕੋਲੋਂ ਮਾਫੀ ਮੰਗੀ ਹੋਈ ਲਿਖਤੀ ਤੇ ਰਿਹਾ ਹੋ ਗਏ।
ਹੂੰ।
ਤੇ ਪੰਜਾਬ ਦੇ ਇਕੱਲੇ ਪੰਜਾਬ ਦੇ ਲੋਕੀ ਸੀ ਜਿਨ੍ਹਾਂ ਨੇ ਇੱਕ ਵੀ ਬੰਦੇ ਨੇ ਮਾਫੀ ਨਹੀਂ ਮੰਗੀ। ਔਰ ਉਦੋਂ ਲਾਅ ਸੀਗਾ, ਜਿੱਦਾਂ ਹੁਣ ਐਨਐਸਏ ਲਾਈ ਨਾ ਅੰਮ੍ਰਿਤਪਾਲ ਉਹਨਾਂ ਤੇ, ਇਹਨੂੰ ਮੀਸਾ ਕਹਿੰਦੇ ਸੀ, ਮੇਨਟੇਨੈਂਸ ਆਫ ਇੰਟਰਨਲ ਸਿਕਿਉਰਿਟੀ।
ਹੂੰ।
ਉਹ ਐਨਐਸਏ ਲਾਅ ਹੀ ਸੀ।
ਠੀਕ ਹੈ। ਹੂੰ।
ਉੱਨੀ ਮਹੀਨੇ ਉਹਨਾਂ ਨੇ ਨਜ਼ਰ ਇੱਕ ਹੁਕਮ ਪਾਸ ਕਰਕੇ ਨਜ਼ਰਬੰਦ ਕਰਤਾ, ਕੋਈ ਜ਼ਮਾਨਤ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ।
ਹੂੰ।
ਸੋ ਕੰਗਨਾ ਰਣੌਤ ਰਣੌਤ ਜਿਹੜੀ ਆ ਉਹ ਗਲਤ ਤੱਥ ਪੇਸ਼ ਕਰ ਰਹੀ ਆ ਔਰ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ ਰਹੀ ਆ ਔਰ ਧਾਰਮਿਕ ਲੜਾਈ ਪੈਦਾ ਕਰ ਰਹੀ ਆ।
ਹੂੰ।
ਇਹਦੇ ਬਿਆਨਾਂ ਨਾਲ ਯਾਦ ਕਰਿਓ, ਹਿਮਾਚਲ ਵਿੱਚ ਐਨ ਆਰ ਆਈਆਂ ਨੂੰ ਕੁੱਟਿਆ ਮਾਰਿਆ ਗਿਆ ਸੀਗਾ, ਸਮਝ ਗਏ ਨਾ?
ਹੂੰ, ਬਿਲਕੁਲ। ਬਿਲਕੁਲ।
ਤੇ ਐਨਐਸਏ ਕਿੱਥੇ ਲੱਗਣੀ ਚਾਹੀਦੀ ਹੁਣ?
ਹੂੰ।
ਕੰਗਨਾ ਦੇ ਉੱਤੇ। She is a fit case for N S A detention. ਔਰ ਹੁਣ ਤਾਂ ਬੀਜੇਪੀ ਵੀ ਆਪਣੇ ਆਪ ਨੂੰ ਇਹਦੇ ਬਿਆਨਾਂ ਤੋਂ ਪਰੇ ਕਰ ਗਈ ਹੈਗੀ ਆ, ਕਿਉਂਕਿ ਉਹਨਾਂ ਨੂੰ ਵੀ ਲੱਗਦਾ ਕਿ ਯਾਰ ਬਹੁਤ ਗਲਤ ਬਿਆਨ ਦੇ ਰਹੀ ਹੈਗੀ।
ਹੂੰ। ਹੂੰ।
ਸੋ ਕੰਗਨਾ ਰਣੌਤ ਨੂੰ ਆਪਣੀ ਬਿਆਨਬਾਜ਼ੀ ਤੇ ਔਰ ਤੱਥਾਂ ਦੇ ਉੱਤੇ ਕੰਟਰੋਲ ਕਰਨਾ ਚਾਹੀਦਾ ਵਾ। ਉਹ ਉਹ ਯਾਦ ਰੱਖੇ ਕਿ ਹੁਣ ਉਹ ਇਲੈਕਟਿਡ ਐਮਪੀ ਆ, ਉਹ ਹੁਣ ਐਕਟ੍ਰੈਸ ਨਹੀਂ ਗੀ।
ਹੂੰ। ਬਿਲਕੁਲ।
ਫਿਲਮਾਂ ਵਿੱਚ ਤੱਥ ਮੱਤ ਤੁੱਥ ਮੁੱਥ ਕੀਤਾ ਜਾ ਸਕਦਾ, ਅਸਲੀ ਜ਼ਿੰਦਗੀ ਦੇ ਵਿੱਚ ਰਿਕਾਰਡ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ।
ਹੂੰ। ਜੀ, ਬਹੁਤ ਬਹੁਤ ਸ਼ੁਕਰੀਆ ਖਹਿਰਾ ਸਾਹਿਬ, ਧੰਨਵਾਦ।
ਧੰਨਵਾਦ।